ਦੇ ਇਸ ਵਦੇਸ ਦੀਆਂ ਸਮੂਹ ਸੰਗਤਾਂ ਸਿੱਖ ਚੈਨਲ ਰਾਹੀਂ ਜੁੜ ਬੈਠੀਆਂ ਹਨ ਸਾਰਿਆਂ ਨੂੰ ਗੱਜ-ਵੱਜ ਕੇ ਫਤਿਹ ਬੁਲਾਉਨੇ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਮੂਹ ਸੰਗਤਾਂ ਦੇ ਬਹੁਤ ਹੀ ਵੱਡੇ ਭਾਗ ਹਨ ਜੋ ਮਹਾਨ ਹਸਤੀ ਸਿੱਖ ਪੰਥ ਦੀ ਸੰਤ ਬਾਬਾ ਨਿਹਾਲ ਸਿੰਘ ਜਥੇਦਾਰ ਮਿਸਲ ਸ਼ਹੀਦਾ ਤਰਨਾ ਦਾਲ ਦੇ ਜੋ ਮੁਖੀ ਹਨ ਸਾਡੇ ਵਿੱਚ ਸ਼ਿਸ਼ੋਭਤ ਹਨ ਵਿਸ਼ੇਸ਼ ਤੌਰ ਤੇ ਜੋ ਸਿੱਖ ਚੈਨਲ ਨਾਲ ਰੂਬਰੂ ਹੋਏ ਹਨ ਸੰਗਤਾਂ ਨੂੰ ਆਪਣੇ ਵੱਡ ਮੁੱਲੇ ਬਚਨਾ ਨਾਲ ਨਿਹਾਲ ਕਰਨਗੇ ਆਓ ਸਭ ਤੋਂ ਪਹਿਲਾਂ ਉਹਨਾਂ ਨਾਲ ਫਤਿਹ ਸਾਂਝੀ ਕਰੀਏ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਾਬਾ ਜੀ ਸਭ ਤੋਂ ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਆਪ ਜੀ ਨੇ ਕਿਰਪਾ ਕਰਕੇ ਜੋ ਇੰਗਲੈਂਡ ਦੀ ਧਰਤੀ ਤੇ ਬਹੁਤ ਸਮੇਂ ਬਾਅਦ ਇਹ ਚੜ੍ਹਨ ਪਾਏ ਹਨ ਤੇ ਸੰਗਤਾਂ ਨੂੰ ਦਰਸ਼ਨ ਦੇ ਕੇ ਨਿਹਾਲ ਕੀਤਾ ਹੈ ਤੇ ਸਮੂਹ ਸੰਗਤਾਂ ਵੱਲੋਂ ਆਪ ਜੀ ਦਾ ਜਿਹਾ ਆਖਦੇ ਹਾਂ ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਦਾਸ ਵਾਲੋ ਵੀ ਬਹੁਤ ਬਹੁਤ ਸਾਰਿਆਂ ਸੰਗਤਾਂ ਦਾ ਲੈਗ ਰਾਸੀ ਸੰਗਤਾਂ ਦਾ ਅਤੇ ਸਿੱਖੀ ਸਿੱਖਿਆਨ ਵਾਲੇ ਵੀ ਦਾ ਨ ਪਰਵਾਨਕਾਂ ਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਸਾਰਿਆਂ ਸੰਗਤਾਂ ਨੂੰ ਗੁਰੂ ਖਾਲਸਾ ਜੀ ਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਾਬਾ ਜੀ ਸਭ ਤੋਂ ਪਹਿਲਾਂ ਬੇਨਤੀ ਕਰਨਾ ਚਾਹਾਂਗੇ ਜਿਸ ਤਰ੍ਹਾਂ ਤਕਰੀਬਨ ਸਾਰਿਆਂ ਨੂੰ ਪਤਾ ਹੀ ਹੈ ਆਪ ਜੀ ਜੋ ਬਹੁਤ ਹੀ ਗੁਰੂ ਘਰਾਂ ਦੀ ਸੇਵਾ ਸੰਭਾਲਦੀ ਜੋ ਵੱਡਪਾਗੀ ਜੋ ਸੇਵਾ ਆਪ ਜੀ ਨੂੰ ਮਹਾਰਾਜ ਜੀ ਨੇ ਬਖਸ਼ਿਸ਼ ਕੀਤੀ ਹੈ ਉਹਨਾਂ ਚੋਂ ਜੋ ਸਿਰਮੌਰ ਹਰਿਆਵੈਲਾ ਗੁਰੂ ਘਰ ਪਾਤਸ਼ਾਹੀ 7 ਜਿੱਥੇ ਆਪ ਜੀ ਸੇਵਾ ਨਿਭਾਉਂਦੇ ਹੋ ਉਹ ਉਸ ਗੁਰੂ ਘਰ ਦਾ ਇਤਿਹਾਸ ਜੇ ਆਪ ਜੀ ਸੰਤਾਂ ਨਾਲ ਸਾਂਝਾ ਕਰੋ ਤਾਂ ਬਹੁਤ ਹੀ ਕਿਰਪਾਲਤਾ ਹੋਵੇਗੀ ਜੀ ਅੱਜ ਸਭ ਜੀ ਗੁਰਦੁਆਰਾ ਹਰਿਆਵੈਲਾ ਸਾਹਿਬ ਧੰਨ ਧੰਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਹਰ ਰਾਏ ਸਾਹਿਬ ਆਜਾ ਜੀ ਨੇ 220 ਕੋੜ ਸਵਾਰ ਸਵੇਤ ਸਭ ਤਾਂ ਸਵਸਤਾਰੀ 16 ਬਿਆ ਸਵੇਤ ਚੱਲ ਪਾਏ ਬਾਬਾ ਪ੍ਰੇਮਦਾਸ ਜੀ ਲੱਗਣ ਦੀ ਬੇਨਤੀ ਤੇ ਬਾਬਾ ਪ੍ਰੇਮਦਾਸ ਜੀ ਨੇ ਸਾਧੂ ਜੀ ਦੇ ਕੋਰੇ ਆਲੂ ਬੇਲਾ ਜੋ ਜੰਗਲੀ ਬੇਲਾ ਸਨ ਜੜਾ ਤੋਂ ਪਟਕੇ ਪਾਈਆਂ ਗੁਰੂ ਸਾਹਿਬ ਜੀ ਦੇਖ ਕੇ ਪ੍ਰਸੰਨ ਹੋਏ ਕੋੜੇ ਬਹੁਤ ਖੁਸ਼ ਹੋਏ ਮੇਲਾ ਛੱਕ ਕੇ ਪੁੱਛਿਆ ਬਾਬਾ ਪ੍ਰੇਮਦਾਸ ਜੀ ਸਾਡੇ ਕੋੜਿਆਂ ਨੂੰ ਤੁਸੀਂ ਕੀ ਜਾ ਰਿਹਾ ਕਨਗਾ ਪਾਤਸ਼ਾਹ ਬਹਿ ਗਰੀਬ ਸਿੱਖਿਆ ਨਾ ਕੋ ਇਹੋ ਜਿਹਾ ਦਾੜਾ ਨਾ ਪੱਠਾ ਜਿਹੜਾ ਆਪ ਜਿਹਦੇ ਘੋੜਿਆਂ ਦੇ ਲਾਇਕ ਹੋਵੇ ਆ ਜਗਨੀ ਬੇਲਾ ਸੀ ਬਾੜੀਆਂ ਮੋਟੀਆਂ ਦਾ ਜੜਾ ਤੋਂ ਪੱਟ ਕੇ ਬਾਦ ਪਾ ਪਾਤਸ਼ਾਹ ਜੀ ਪ੍ਰਸੰਤਾ ਦੇ ਗਾਲ ਆਏ ਕਹਿੰ ਲਗੇ ਬੇਲਾ ਜੜਾ ਤੇ ਨੇ ਪੱਟੀਆਂ ਗਈਆ ਇਹ ਤਾਂ ਸਦਾ ਵਾਸਤੇ ਹਰੀਆ ਹੋ ਗਈ ਅਦਰਗਾਚੇ ਵੀ ਇੱਥੇ ਵੀ ਸਦਾ ਵਾਸਤੇ ਹਰੀਆ ਰਹਿਣ ਗਿਆ ਉਹ ਸਥਾਨ ਜਿੱਥੇ ਗੁਰੂ ਸਾਹਿਬ ਜੀ ਨੇ ਚੜ੍ਹ ਪਾਏ ਤੇ ਬੇਲਾ ਹਰੀਆ ਦਾ ਵਰ ਦਿੱਤਾ ਉਹ ਬੇ ਲਾਹੌਰ ਦਾ ਕੋਸੇਦਾਰ ਹਰੀਆਪਰ ਹਰੀਆ ਰਹਿੰਦੇ ਆ ਤੇ ਗੁਰੂ ਸਾਹਿਬ ਜੀ ਨੇ ਤਿੰਨ ਦਿਨ ਉੱਥੇ ਬਸਰਾਮ ਕੀਤਾ ਹਜ਼ਾਰ ਹਾਲ ਸਿੰਘ ਸੰਤਾਂ ਨੂੰ ਨਾਮ ਬਾੜੀ ਦਾ ਪਾਵਨ ਪਾਵਨ ਪਵਿੱਤਰਪ੍ਰਦੇਸ਼ ਦੇਖ ਕੇ ਕਰਤਾਰਤ ਕੀਤਾ ਗੁਰ ਸਿੱਖਾਂ ਨੇ ਬਹਿਤ ਕੀਤੀ ਪਾਤਸ਼ਾਹ ਜੀ 250 ਘੋੜੇ ਨੂੰ ਜਾਲ ਛਕੌਣਾ ਸੰਤਾਂ ਨੇ ਜਾਲ ਛਕਣਾ ਜਲਦੀ ਬੜੀ ਕਾਟ ਹੈ ਤੇ ਗੁਰੂ ਸਾਹਿਬ ਜੀ ਉੱਠ ਕੇ ਆਪਣੇ ਆਸਣ ਤੋਂ ਚੜ੍ਹਦੇ ਪਾਸੇ ਇੱਕ ਫਰਲਾੰਗ ਦੀ ਬਿੱਥ ਤੇ ਜਾ ਕੇ ਗੁਰੂ ਸਾਹਿਬ ਜੀ ਦੇ ਕਰ ਕਮਲਾ ਜੇ ਤੀਰ ਸੀ ਧਰਤੀ 'ਤੇ ਮਾਰਿਆ ਤੇ ਉੱਥੋਂ ਜਲਦਾ ਸੋਮਾ ਪ੍ਰਗਟ ਹੋਇਆ ਗੁਰੂ ਸਾਹਿਬ ਜੀ ਨੇ ਆਗਿਆ ਕੀਤੀ ਇੱਥੇ ਸਭ ਕੋੜਿਆਂ ਨੂੰ ਜਾਲ ਸ਼ਕਾਓ ਸਭ ਸੰਤਾਂ 'ਤੇ ਇੱਥੇ ਸ਼ਰਧਾਂਤ ਕਰੋ ਨਾਲ ਸਾਧਗੁਰੂ ਜੀ ਨੇ ਪ੍ਰਸੰਨ ਹੋ ਕੇ ਬਰ ਦਿੱਤੇ ਬਚਨ ਕੀਤੇ ਕਹਿਣ ਲੱਗੇ ਜਿਹੜਾ ਵੀ ਕੋਈ ਮਾਈ ਭਾਈ ਬੰਦ ਵਿੱਚ ਪ੍ਰੇਮ ਤੇ ਸ਼ਰਧਾ ਧਾਰਨ ਕਰਕੇ ਇਸ ਸੋਮੇ ਵਿੱਚ ਇਸ ਰੋਮੇ ਵਿੱਚ ਸ਼ਰਧਾਂਤ ਕਰੇਗਾ ਉਹਦਾ ਸਰੀਰ ਸੁੱਕੇ ਤੋਂ ਹਰਾ ਹੋ ਕੇ ਮੋਤੀਾਂ ਦੀ ਤਰ੍ਹਾਂ ਜਾਮੁਕਟ ਉਦਾਂ ਨਾ ਬਹੁਤੀ ਸ੍ਰੋਗ ਗੁਰੂ ਸਾਹਿਬ ਜਿਨੇ ਆਪੇ ਰੱਖਿਆ ਜਿੱਥੇ ਦੇਸ਼ ਨਸ਼ਟਨਾ ਤੋਂ ਦੂਰ ਦਰਡੇ ਹੋ ਸਕਤਾ ਆਕੇ ਜਿਹੜੇ ਰੋਗ ਕਿਸੇ ਇਲਾਜ ਨਾਲ ਕਿਸੇ ਦਵਾਈ ਨਾਲ ਠੀਕ ਨਹੀਂ ਹੁੰਦੇ ਗੁਰੂ ਸਾਹਿਬ ਜੀ ਦੇ ਬਚਨ ਦੁਆਰਾ ਕਿਰਪਾ ਦੁਆਰਾ ਬਖਸ਼ ਦੁਆਰਾ ਉਸ ਰੋਗਰ ਵਿੱਚ ਲਗਾਤਾਰ ਸ਼ਰਨ ਕਰਨ ਨਾਲ ਗੁਰੂ ਘਰ ਵਿੱਚ ਸੇਵਾ ਕਰਨ ਨਾਲ ਉਹ ਬਿਲਕੁਲ arogh ਹੋ ਜਾਂਦੇ ਦੂਸਰਾ ਜੇ ਨਾ ਦੀ ਸੰਸਾਰ ਵੱਲੋਂ ਬੇਲਾ ਨਹੀਂ ਹਰੀ ਹੁੰਦੀ ਆ ਉਹ ਵੀ ਆਕੇ ਅਰਦਾਸ ਕਰਦੇ ਬੇਨਤੀ ਕਰਦੇ ਸ਼ਰਨ ਕਰਕੇ ਸੇਵਾ ਕਰਦੇ ਫੇਰ ਗੁਰੂ ਸਾਹਿਬ ਜੀ ਉਹਨਾਂ ਦੇ ਵੀ ਕਿਰਪਾ ਕਰਦੇ ਸੰਸਾਰ ਬਰੋਂ ਬੇਲਾ ਹਰੀਆ ਹੋ ਜਾਂਦੀ ਆ ਫੇਰ ਗੁਰੂ ਸਾਹਿਬ ਜੀ ਨੇ ਜੇ ਅੱਲਾ ਵਿੱਚ ਕੋਈ ਕੋੜ ਆਰਪਣ ਕਰਦਾ ਕੋਈ ਆਖਿਸਕਾਰ ਪਾਠ ਦੀ ਸੇਵਾ ਕਰਦਾ ਨੇ ਵਰਕਾ ਦੀਆਂ ਸੇਵਾ ਕਰਕੇ ਗੁਰੂ ਸਾਹਿਬ ਜੀ ਦਾ ਤਲਵਾਦ ਕਰਦੇ ਦੂਸਰਾ ਕਲਗੀਧਰ ਪਿਤਾ ਜੀ ਦੇ ਵੱਡੇ ਸਹਿਬਜਾਦਾ ਸਹਿਬਜਾਦਾ ਬਾਬਾ ਅਜੀਤ ਸਿੰਘ ਸਾਹਿਬ ਜੀ 100 ਸ਼ਾਸਤਰ ਤਾਰੀ ਕੋੜਸਵਾਰ ਸਵੇਤ ਉਹਨਾਂ ਨੇ ਵੀ ਉੱਥੇ ਚੱਲ ਪਾਏ ਪਰ ਸਲਾਮ ਬ੍ਰਾਹਮਣ ਜੇ ਜੋਦੇ ਸ਼ਹਿਰ ਲੈਣ ਵਾਲਾ ਜਿਹੜਾ ਬਿਵਾੜੇ ਘਰ ਜਿਹਦਾ ਸੋਹਰਾ ਘਰ ਸੀ ਆਪਣੇ ਘਰ ਵਾਲੀ ਨੂੰ ਨਾਲ ਲੈ ਕੇ ਆਪਣੇ ਸ਼ਹਿਰ ਜੇ ਜਮਲ ਜਾਣਿਆ ਸੀ ਹਰੀਆ ਮੇਲਾ ਦੇ ਨੇੜੇ ਹੀ ਇੱਕ ਕਸਬਾ ਪਰ ਪਿੰਡ ਸੀ ਉਹਦੇ ਅੰਦਰ ਇੱਕ ਯਾਵਰਖਾ ਪਠਾਨ ਸੂਬਾ ਜੇ ਦੀ ਛੋਟੀ ਜਿਹੀ ਰਾਜਸਤ 22 ਪਿੰਡ ਸੀ ਬੜੀ ਬਸੇ ਤੋਂ ਲੈ ਕੇ ਰਹਾਣੇ ਪੋਂਗੇ ਤਾਂ ਕਿ ਛੋਟੀ ਜਿਹੀ ਰਾਸ ਸੀ ਆਪਣੀ ਹਸਿਆਦੇ ਬਾਤਾਂ ਕੋ ਫੌਜ ਵੀ ਰੱਖੀ ਹੋਈ ਸੀ ਤੇ ਛੋਟਾ ਜਿਹਾ ਕਿਲਾ ਵੀ ਬਣਾਇਆ ਸੀ ਸਗਾ ਬਹੁਤ ਜਲਮਤ ਦੇ ਕੋ ਕਰ ਵੀ ਉਨੇ ਜਦੋਂ ਬਰਸਰਾ ਮਾ ਆਪਣੇ ਘਰ ਵਾਲੇ ਨੂੰ ਲੈ ਕੇ ਆਪਣੇ ਸ਼ਹਿਰ ਜੇਜਵਲ ਜਾ ਰਿਹਾ ਸੀ ਰਸਤੇ ਵਿੱਚ ਦੇਖ ਕੇ ਨਿਗਾ ਪੈ ਗਈ ਜ਼ਬਰਦਸਤੀ ਉਹਦੇ ਘਰ ਵਾਲੇ ਨੂੰ ਖੋ ਕੇ ਆਪਣੇ ਘਰੇ ਚ ਦਾਖਲ ਕਰ ਲਿਆ ਆਜ ਕੇ ਫਿਰੇ ਮੇਰੀ ਹਾਲ ਪukar ਕੀਤੀ ਪਰ ਕਿਸੇ ਨੇ ਕੋਈ ਸੁਣੀ ਨਾ ਅਖੀਰ ਸਤਿਗੁਰੂ ਗਲਗੀਦਰ ਪਿਤਾ ਜੀ ਦੇ ਚਾਲਾ ਚਲਾ ਜਿ ਸ੍ਰੀਨਨਪੁਰ ਸਾਹਿਬ ਪਹੁੰਚ ਕੇ ਬੇਨਤੀ ਕੀਤੀ ਪਾਤਸ਼ਾਹ ਹੈ ਪਰ ਹੱਲ ਲੱਭ ਕਿ ਤੋ ਜਾ ਆਦਕ ਅਤਲ ਨੀਰਗ ਵੱਲ ਪਹੁੰਚ ਜਾ ਸੌਤ ਹਲ ਤੇ ਮੈਂ ਹੋਏ ਡਰ assi ਫਿਰ ਆਇਓਰ ਆਵਰ ਕੇ ਪਾਸ ਹੀ ਇੱਕ ਗੁਰ ਪ੍ਰਸਾਦ ਸੋਚ ਗ੍ਰੰਥ ਵਿੱਚ ساری ਕਥਾ ਲਿਖੀ ਹੈ ਪਾਤਸ਼ਾਹ ਮੇਰੇ ਧਰਮ ਦੀ ਰੱਖਿਆ ਕਰੋ ਮੇਰੀ ਇੱਜ਼ਤ ਪਾਣੀ ਰੱਖਿਆ ਕਰੋ ਮੇਰੇ ਘਰ ਆਲੀ ਜ਼ਬਰਦਸਤੀ ਖੋ ਕੇ ਜਾਵਰ ਖਾਨ ਨੇ ਆਪਣੀ ਬਹਿਲਾ ਜੇ ਦਾਖਲ ਕਰ ਲਈ ਉਹ ਪਾਤਸ਼ਾਹ ਜੀ ਨੇ ਫਿਰ ਸਹਿਬ ਜادہ ਸਾਹਿਬਾ ਜੀ ਸਮਝੀ ਰੋ ਹੁਕਮ ਲਾਇਆ ਜੀ ਸਿੰਘ ਜੀ ਤੁਸੀਂ ਜਾਓ ਕਿ ਸ਼ਸਤਰਦਾਰੀ 100 ਸ਼ਸਤਰਦਾਰੀ ਕੋਲ ਸਵਾਲ ਲੈ ਕੇ ਜਾਓ ਤੇ ਇਹ ਬਦਲ ਸਤਗੁਰਾਂ ਨੇ ਕੀਤੇ ਇੱਕ ਤਾਂ ਪਰਸਰਾ ਬਰਾਮਣ ਦੇ ਘਰ ਵਾਲੀ ਛਨਾ ਕੇ ਦੇ ਹਵਾਲੇ ਕਰੋ ਤੇ ਜਾਬਰ ਖਾਨ ਨੂੰ ਉਥੇ ਮਾਰ ਲਾ ਦੀ ਜਿਉਂਦੇ ਨੇ ਪੁੱਠੀਆਂ ਮੁਸ਼ਕਾਂ ਬੰਦ ਕੇ ਲਿਆ ਕੇ ਸਾਡੇ ਦਰਬਾਰ 'ਚ ਪੇਸ਼ ਕਰੋ ਉਹਦੀ ਸਾਰੀ ਕੁਲ ਉਹਦਾ ਲਾਸ ਕਰੋ ਤਾਂ ਸਾਬ ਜادہ ਸਾਹਿਬ ਆਬਾ ਜੀ ਸਬਬ ਜੀ ਪਹਿਲਾਂ ਗੁਰਦਾਰਾ ਹਰੀਏ ਬੇਲਾ ਸਾਹਿਬ ਆਏ ਗੁਰਦਾਰਾਹਰੀਆ ਬੇਲਾ ਸਾਹਿਬ ਦੇ ਦੱਖਣ ਦੇ ਪਾਸੇ ਜਿਹੜਾ ਛੋਟਾ ਦੇ ਸ਼ਾਮ ਸਾਹਿਬ ਚਲ ਰਿਹਾ ਉੱਥੇ ਬੰਦੀ ਸਾਉ ਛੋਟਾ ਬਣਿਆ ਹੋਇਆ ਜਿੱਥੇ ਆ ਕੇ ਸਾਹਿਬ ਜਾਨਾ ਬਾਬਾ ਅਜੀਤ ਸਿੰਘ ਸਾਹਿਬ ਜੀ ਮਹਾਰਾਜ ਬਣ ਹੋਏ ਕਿਸੇ ਹੁਕਮਰਾਨ ਨੂੰ ਫਾਇਦੇ ਹੁੰਦੇ ਆ ਕਿਲੇ ਦੇ ਹੁੰਦੇ ਆ ਲੜ ਕੇ ਜੁੱਧ ਕਰਕੇ ਮਾਰ ਦੇਣਾ ਤਾਂ ਹੋ ਸਕਦਾ ਪਰ ਉਹਨਾਂ ਜੀ ਹੁੰਦੇ ਆ ਬੰਗਲ ਦਾ ਬਹੁਤ ਔਖਾ ਕੰਮ ਸੀ ਤੇ ਉਹਨਾਂ ਸਾਹਿਬ ਜੀ ਦੇ ਅੱਗੇ ਐਸੇ ਮਾਰ ਲੈਣੇ ਜੀ ਹੁੰਦੇ ਨੇ ਪੁੱਠਿਆ ਬੁਸ਼ਕਾ ਬਰ ਕੇ ਲੈ ਕੇ ਆਓ ਆਬਾ ਸਾਹਿਬ ਜادہ ਬਾਬਾ ਜੀ ਸਿੰਘ ਸਾਹਿਬ ਜਿਹੜੇ ਮੁਖੀ ਸਿੰਘਾਂ ਨਾਲ ਗੁਰਬਤਾ ਸੋਧ ਕੇ ਅਬਰਦਬੇ ਲਿਆ ਚੰਚੇ ਤਾਂ ਭਾ ਬੋਲਿਆ ਜਾਵੇ ਇਸੇ ਤਰ੍ਹਾਂ ਕੀਤਾ ਗਿਆ ਹੱਲਾ ਬੋਲ ਕੇ ਜਦੋਂ ਕਿਲੇ ਨੂੰ ਕਿਰਾ ਪਾਲਿਆ ਦੇ ਸਿੰਘਾਂ ਨੇ ਅੰਦਰ ਪ੍ਰਵੇਸ਼ ਕਰ ਗਏ ਤੇ ਪਹਿਲਾਂ ਜਾ ਕੇ ਜਾਵਰ ਖਾਨ ਨੂੰ ਕਾਬੂ ਕੀਤਾ ਪੁੱਠਿਆ ਪੁਛਕਾ ਬੰਦੀਆ ਫਿਰ ਪਰਸਰਾਮ ਦੇ ਬ੍ਰਾਹਮਣ ਦੇ ਘਰ ਆਈ ਰੋ ਅਜ਼ਾਰ ਕਰਵਾ ਕੇ ਉਹਦੇ ਹਵਾਲੇ ਕੀਤਾ ਉਹਦੇ ਨਾਲੋਂ ਫੌਜ ਜਿਹੜੀ ਸੀ ਜੰਮ ਪਈ ਤੇ ਕਮਸਾਨ ਦਾ ਜੁੱਧ ਹੋਣਾ ਸ਼ੁਰੂ ਹੋ ਗਿਆ ਤੁਰਕਾਂ ਦਾ ਬਹੁਤ ਨਾਸ ਹੋਇਆ ਪਰ ਉਸ ਵਿੱਚ ਦੋ ਸਿੰਘ ਵੀ ਜਿਹੜੇ ਸੀ ਸ਼ਹੀਦ ਹੋ ਗਏ ਦੋ ਆਸ਼ੀਦ ਸਿੰਘਾਂ ਦੇ ਦੇਹ ਨੂੰ ਚੱਕ ਕੇ ਜਾਵਲ ਖਾਨ ਨੂੰ ਪੁੱਠੀ ਬੁਸ਼ਕਾ ਬਲ ਕੇ ਪਰਸਰਾਮ ਦੇ ਘਰ ਆਵਲੇ ਨੂੰ ਸ਼ਰਾਂਗੇ ਸਾਹਿਬ ਜادہ ਬਾਬਾ ਜੀ ਸਿੰਘ ਸਾਹਿਬ ਜੀ ਦੇ ਸ਼ਹੀਦਾਂ ਸਿੰਘਾਂ ਦੇ ਸਰੀਰ ਲਿਆ ਕੇ ਉਹ ਪੱਛੋ ਦੇ ਪਾਸੇ ਅਸਥਾਨ ਬੜਿਆ ਹੋਇਆ ਸ਼ਹੀਦਾਂ ਸਿੰਘਾ ਲਾ ਉੱਥੇ ਉਹਨਾਂ ਦਾ ਆਪਣੇ ਪਵਿੱਤਰ ਗੁਰ ਕਬਲਾ ਦਾ ਸੰਸਕਾਰ ਕੀਤਾ ਮਰਜਾਦਾ ਬੁਰਵਕ ਤੇ ਫਿਰ ਗਾਹ ਨੂੰ ਜਾਲੇ ਭਰਤੇ ਬਾਲਪੁਰ ਸ਼ਹੀਦ ਦਾ ਅਲਗੜ ਬਈ ਹਾਰੇ ਹੱਲੇ ਹੋਏ ਫਿਰ ਸਤਿਗੁਰੂ ਗੱਲਗੀ ਤਰ ਪਾਤਸ਼ਾਹੀ ਦੇ ਚਰਨ ਵਿੱਚ ਜਾ ਕੇ ਜਾਬਰ ਖਾਨ ਨੂੰ ਪੇਸ਼ ਕੀਤਾ ਤੇ ਲਿਖਿਆ ਇਤਿਹਾਸ ਵਿੱਚ ਤੁਰਕ ਪਟਾਣ ਅਰਧ ਗਡਵਾਇਓ 1300 ਤੱਕ ਬਰਵਾਇਓ ਤਾਂ ਤੇ ਜੰਦਾ ਗਡ ਗਿਆ ਤਾਂ ਬਾਹਰ ਰੱਖਿਆ ਤੇ تیر ਬਾਰ ਬਾਰ ਕੇ ਉਹਨੂੰ ਛਾੜ ਨਹੀਂ ਕੀਤਾ ਤੇ ਇਸ ਤਰ੍ਹਾਂ ਸਤਿਗੁਰੂ ਸ੍ਰੀ ਗੁਰ ਹਰਾਈ ਸਾਹਿਬ ਮਹਾਰਾਜ ਜੀ ਦੇ ਚਲ ਪਾਏ ਤੇ ਨਨ ਗੁਰੂ ਸਾਹਿਬ ਜਿਹੜੇ ਨਵਾਸ ਕੀਤਾ ਬੇਲਾਹਰੀਆ ਕੀਤੀ ਆ ਜਾਂ ਅੱਲਾ ਸੋਮਾ ਪ੍ਰਗਟ ਕੀਤਾ ਤੇ ਸਾਰੇ ਅੱਲਾ ਮਬਾ ਜੀ ਸਿੰਘ ਸਾਹਿਬ ਜੀ ਨੇ ਚਾਲ ਪਾਈ ਜਾਵਰ ਖਾਨ ਨੂੰ ਬਰ ਕੇ ਲੈ ਕੇ ਗਏ ਬਰ ਸਲਾਮ ਅਲੈਕ ਵਾਲੇ ਵੀ ਛਡਾਇਆ ਸ੍ਰੀ ਗੁਰੂ ਹਰਾਈ ਰਾਏ ਸਾਹਿਬ ਮਹਾਰਾਜ ਜੀ ਦੇ ਨਾਂ ਤੇ ਸ੍ਰੀ ਗੁਰੂ ਹਰਾਈ ਰਾਏ ਸਾਹਿਬ ਕਾਲ ਜਫਰ ਬਬੇ ਲੜਕੀਆਂ ਲਗ ਆਨ ਵੀ ਚੱਲ ਰਿਹਾ ਸ੍ਰੀ ਗੁਰੂ ਹਰਾਈ ਰਾਏ ਸਾਹਿਬ ਹਾਰਸ ਕੰਡੀ ਸਕੂਲ ਵੀ ਚੱਲ ਰਿਹਾ ਤੇ ਸ੍ਰੀ ਗੁਰੂ ਹਰਾਈ ਰਾਏ ਸਾਹਿਬ ਚਾਰੀ ਟੇਬਲ ਛੋਟਾ ਹਸਪਤਾਲ ਵੀ ਚੱਲ ਰਿਹਾ ਜਿਹੜਾ 9 ਵਜੇ ਤੋਂ ਲੈ ਕੇ 3 ਵਜੇ ਤੱਕ ਖੁੱਲਿਆ ਜਾ ਅੱਲਾ ਤੇ ਉਹਦੇ ਸਾਰੀਆਂ ਫਰੀਦ ਦਵਾਈਆਂ ਤੇ ਫਰੀ ਇਲਾਜ ਕੀਤਾ ਜਾਂਦਾ ਇਸੇ ਤਰ੍ਹਾਂ ਮਸਲ ਸ਼ੀ ਦਾਤਾ ਲਾਲ ਹਰਿਆਵਲਾ ਜਥੇ ਵੰਦੀ ਦਾ ਹੈਡਕ quart ਰਿਆ ਜਿਹਦੇ ਹੋਰ ਪ੍ਰਬੰਧ ਵਿੱਚ ਸਾਰੇ 27 28 ਹੋਰ ਹਸਤਾਜ ਜਲਾ ਵਿੱਚੋਂ 22 ਹਸਤਾਨ ਸਟੋਰੀ ਗੱਲ ਇਤਿਹਾਸਕ ਸਥਾਨ ਹੈ ਜਿੱਥੇ ਕੋਈ ਜੋਤ ਨਹੀਂ ਜਗੋ ਅਲਾ ਸਿੰਘੁਰੂ ਸਾਹਿਬ ਜੀ ਦਾ ਪ੍ਰਕਾਸ਼ ਨਹੀਂ ਹੁੰਦਾ ਸੀ ਬੇਵਾਸ ਸੀਗਰੂ ਸਾਹਿਬ ਜੀ ਨੇ ਕਿਰਪਾ ਕੀਤੀ ਸਭ ਨੂੰ ਤਾਂ ਦੇ ਸਹਿਯੋਗ ਨਾਲ ਉੱਥੇ ਦੀ ਸਾਰੀਆਂ ਸਵਾਭਾ ਗੁਰੂ ਸਾਹਿਬ ਜੀ ਨੇ ਕਰਵਾਈਆਂ ਤੇ ਗਾਹ ਵੀ ਸੇਵਾ ਚੱਲ ਰਹੀ ਹੈ ਧੰਨਵਾਦ ਬਾਬਾ ਜੀ ਇਹ ਸੰਕਰਨ ਨੂੰ ਬੇਨਤੀ ਕਰਦੇ ਜਾਈਏ ਇਹ ਜੋ ਬਾਬਾ ਜੀ ਨੇ ਸੰਖੇਪ ਵਿੱਚ ਬਹੁਤ ਇਤਿਹਾਸ ਦੱਸਿਆ ਹੈ ਇਤਿਹਾਸ ਬਹੁਤ ਲੰਮਾ ਚੌੜਾ ਹੈ ਪਰ ਬਾਬਾ ਜੀ ਨੇ ਕਿਰਪਾ ਕੀਤੀ ਹੈ ਸਮੇਂ ਚੋਂ ਸਮਾਂ ਕੱਢ ਕੇ ਜੋ ਸਾਨੂੰ ਸੰਖੇਪ ਰੂਪ ਵਿੱਚ ਬਹੁਤ ਹੀ ਜੋ ਜਾਣਕਾਰੀ ਦਿੱਤੀ ਹੈ ਬਾਬਾ ਜੀ ਦਾ ਧੰਨਵਾਦ ਬਾਬਾ ਜੀ ਅਗਲਾ ਜੋ ਸਵਾਲ ਹੈ ਜਿਸ ਤਰ੍ਹਾਂ ਇਤਿਹਾਸ ਚੋਂ ਪ੍ਰੇਰਣਾ ਲੈਂਦੇ ਹੋਏ ਜਿਵੇਂ ਨਿਹੰਗ ਸਿੰਘ ਗੁਰੂ ਕੀ ਲਾਡਲੀਆਂ ਫੌਜਾਂ ਜਿਨ੍ਹਾਂ ਨੇ ਸੇਵਾ ਸੰਭਾਲ ਸਾਰੀ ਪ੍ਰਾਤਨ ਮਰਿਆਦਾ ਸੰਭੀ ਹੋਈ ਹੈ ਹੋਲਾ ਮਹੱਲੇ ਦਾ ਜਿਹੜਾ ਤਿਉਹਾਰ ਚੱਲ ਰਿਹਾ ਹੈ ਸਮਾ ਚੱਲ ਰਿਹਾ ਹੈ ਤੇ ਉਸ ਦੌਰਾਨ ਜੋ ਇਹ ਸਾਰੇ ਪ੍ਰਾਤਨ ਜਾ ਲਾਲ ਜੋ ਦਿਖਾਈ ਜਾਂਦੇ ਹਨ ਸਾਰੀਆਂ ਸੰਗਤਾਂ ਨੂੰ ਦੇਖਣ ਨੂੰ ਮਿਲਦੇ ਹਨ ਉਸ ਦਾ ਜੋ ਪਿਛੋਕੜ ਹੈ ਸੰਖੇਪ ਰੂਪ ਵਿੱਚ ਇਹ ਇਤਿਹਾਸ ਜੇ ਕਿਰਪਾ ਆਪ ਜੀ ਕਰ ਦਿਓ ਤੇ ਇਸ ਇਹਨਾਂ ਇਹਨਾਂ ਤਿਹਾਰਾਂ ਨੂੰ ਮਨਾਉਣ ਨਾਲ ਜਿਹੜਾ ਸਾਨੂੰ ਪ੍ਰੇਰਣਾ ਮਿਲਦੀ ਹੈ ਨੌਜਵਾਨਾਂ ਨੂੰ ਉਦੋਂ ਕਿ ਕੀ ਸੇਧ ਲੈਣੀ ਚਾਹੀਦੀ ਹੈ ਜੀ ਹੋਲਾ ਤੇ ਬਹਲਾ ਦੋ ਸ਼ਬਦ ਹੈ ਜੀ ਹੋਲਾ ਖੁਸ਼ੀ ਦਾ ਪ੍ਰਤੀਕ ਹੈ ਜੀ ਮਹੱਲੇ ਦਾ ਅਰਥ ਮਾਰੂ ਹੱਲਾ ਵੀ ਹੈ ਮਹੱਲੇ ਦਾ ਅਰਥ ਉਹ ਵੀ ਹੈ ਜਿੱਥੇ ਉਤਰਲਾ ਹੁੰਦਾ ਮਹੱਲੇ ਦਾ ਅਰਥ ਸਰੂਪ ਵੀ ਹੈ ਜੀ ਮਹੱਲੇ ਦਾ ਅਰਥ ਜਿੱਥੇ ਜੰਗ ਲੱਗਦੀ ਜਗ੍ਹਾ ਹੋਵੇ ਉਹਨੂੰ ਵੀ ਮਹੱਲਾ ਕਿਹਾ ਜਾਂਦਾ ਜੀ ਇਹ ਦੋ ਸ਼ਬਦਾਂ ਦਾ ਜੋੜ ਹੈ ਇਹਨਾਂ ਦੇ ਰਾਂਚ ਇਹ ਹੋਲੀਆਂ ਦੇ ਦਿਨਾਂ 'ਚ ਆਮ ਲੋਕ ਜਿਹੜੇ ਸੀ ਉਹ ਸ਼ਰਾਬਾ ਬੇੜਿਆ ਗੱਦੇ ਗੀਤ ਗੋੜੇ ਇੱਕ ਦੂਏ ਰੰਗ ਸਿੱਟਣਾ ਪੁੱਠੇ ਕੰਮ ਕਰ ਲੈ ਕੱਲ ਕੀ ਤਰ ਬਿਦਾ ਜੀ ਨੇ ਜਿਹਦਾ ਮਾਦਾਬਤ ਆਪਣੇ ਬੱਚਿਆਂ ਨੂੰ ਆਪਣੀ ਗੋਦੀ ਚ ਬਹਾਲ ਕੇ ਉਹਨਾਂ ਦੀ ਸੰਭਾਲ ਕਰ ਦਿਆ ਬੇ ਇਹਨਾਂ ਦੇ ਜਿਹੜੇ ਕੋਈ ਬਾੜੀ ਚ ਜਨਾਬੇ ਕੋਈ ਬਾੜੀ ਸਿੱਖਿਆ ਨਾ ਬੇ ਕਿਸੇ ਮਾੜੇ ਕੰਮ ਵਿੱਚ ਜਲਾ ਹੈ ਜਿਹੜਾ ਪ੍ਰਵੇਸ਼ ਕਰ ਸਕਣ ਤਾਂ ਕੱਲ ਕੀ ਤਰ ਬਿਦਾ ਜੀ ਨੇ ਖਾਸ ਕਰਕੇ ਆਪ ਹੁਕਮਨਾਮੇ ਭੇਜ ਕੇ ਜਿੱਥੇ ਜਿੱਥੇ ਵੀ ਗੁਰੂ ਖਾਲਸਾ ਲਵਾਸ ਰੱਖਦਾ ਇਹ ਜਿਹੜੇ 7 ਦਿਨ 8 ਦਿਨ ਹੋਲੀ ਵਾਲੇ ਸਾਰਿਆਂ ਨੇ ਸ੍ਰੀ ਦੰਦਪੁਰ ਸਾਹਿਬ ਪਹੁੰਚਣਾ ਤੇ ਹੁੰਦਾ ਕੀ ਸੀ ਜਦੋਂ ਹੋਲੀਆ ਸ਼ੁਰੂ ਹੋ ਜਾਂਦੇ ਸੀ ਉਦੋਂ ਸਭਨ ਸਾਰੇ ਖਾਲਸਾ ਇਕੱਠਾ ਹੋ ਜਾਂਦਾ ਸੀ ਤੇ ਲਗਾਤਾਰ ਪਹਿਲਾਂ ਸਾਰਿਆਂ ਨੇ ਅੰਮ੍ਰਿਤ ਵੇਲੇ ਉੱਠ ਕੇ ਸ਼ਲਾਨ ਸੌਧ ਕੇ ਇਕੱਠੇ ਹੋ ਕੇ ਵਾਹਿਗੁਰੂ ਗੁਰਮੰਤਰ ਦੇ ਬੋਲ ਮੰਤਰ ਦਾ ਅਭਿਆਸ ਕਰਨਾ ਉਹ ਦਿਵਾਨ ਫਿਰ ਨਿਤਨੇਮ ਦੀਆਂ ਬਾੜੀਆਂ ਸਾਰੇ ਸੰਗਾਂ ਦੇ ਇਕੱਠੇ ਹੋ ਕੇ ਦੀਵਾਨ ਵਿੱਚ ਸੱਜ ਕੇ ਜੜੀਆਂ ਸੀ ਉਹ ਨਿਤਨੇਮ ਕਰ ਲਾ ਫਿਰ ਸਤਿਗੁਰੂ ਗੱਲ ਕੀਦਰ ਪਿਤਾ ਜੀ ਤਖਤ ਤੇ ਬਿਰਾਜਬਾਨ ਹੋ ਜਾਂਦੇ ਤੇ ਰਾਗੀ ਸੰਗ ਜਿਹੜੇ ਸ੍ਰੀ ਆਸਾ ਜੀ ਦੀ ਬਾਣੀ ਦਾ ਕੀਰਤਨ ਆਰੰਭ ਕਰ ਦਿੰਦੇ ਕੀਰਤਨ ਦੀ ਸਵਾਭਤੀ ਤੋਂ ਬਾਅਦ ਫਿਰ ਦੇ ਚੜੇ ਸ਼ਾਸਰ ਵਿਦਿਆ ਦੇ ਅਖਾੜੇ ਸੱਜਦੇ ਤੇ ਕਥਾ ਹੋਣੀ ਕੀਰਤਨ ਹੋਣਾ ਪੇਰ ਜਦੋਂ ਸਾਰਾ ਦੇ ਦੇ ਤਾਂ ਕੋਈ ਜੜਾ ਹੋਰ ਸਮਾ ਹੀ ਨਹੀਂ ਮੈਣਾ ਕਥਾ ਕੀਰਤਕ ਜੇ ਸੇਵਾ ਦੇ ਸਾਰਾ ਬਤੀਤ ਹੋਣਾ ਤੇ ਜਦੋਂ ਰਾਹਤ ਪੈਣੀ ਸਾਰੇ ਸਬਾਪਤੀ ਹੋ ਜਾਣੀ ਤੇ ਜਿਹੜੇ ਜਿਹੜੇ ਕਵਾਈ ਵਾਲੇ ਸਿੰਘ ਸੀ ਕੋ ਜਫੀ ਤੱਕ ਇਹ ਸਿਵਰ ਸਾਦਲਾ ਕਲ ਅਲੇ ਇਹਲੇ ਦੂਜੇ ਸਗਾ ਦੇ ਨਵੇਂ ਨਵੇਂ ਸੀ ਫਿਰ ਉਹਨਾਂ ਕੋਲ ਜਾ ਕੇ ਆੜ-ਆੜ ਦਾਸ-ਦਸ ਇਕੱਠੇ ਹੋ ਗਏ ਚੋਲੀਆਂ ਬਣਾ ਕੇ ਜਾ ਕੇ ਬੈਠ ਲਾ ਕੋਈ ਦਰਿਆਵੀ ਗੱਲਾਂ ਨਹੀਂ ਕਰਦੇ ਸੀ ਕਿਸੇ ਦੀ ਨਿੰਦਿਆ ਚੁਗਲੀ ਨਹੀਂ ਕਰਦੇ ਸੀ ਸਿਮਰ ਦੀਆਂ ਗੱਲਾਂ ਪੁੱਛੜੀਆਂ ਰਹਿਤ ਦੀਆਂ ਗੱਲਾਂ ਪੁੱਛੜੀਆਂ ਬਾੜੀ ਦੇ ਅਰਦ ਪੁੱਛੜੇ ਇਦਾਂ ਸਾਰਾ ਸੀ ਫਿਰ ਉਹ ਜਿਸ ਦਿਨ ਮਹੱਲੇ ਆਲਾ ਦਿਲ ਮਹੱਲੇ ਆਲੇ ਦਰਫੇ ਕਲਗੀ ਦਰਪਤੇ ਦਾ ਸੱਚੇ ਪਾਤਸ਼ਾਹ ਜੀ ਆਪ ਨੇ ਦੇ ਘੋੜੇ ਤੇ ਸਵਾਰ ਹੋ ਕੇ ਸਾਜ ਬੱਜ ਕੇ ਖਾਲਸਾ ਖਾਲਸਾ ਨੀਲੇ ਵਾਲੇ ਸ਼ਸਤਰਾਂ ਵਸਤਰਾਂ ਵਿੱਚ ਸੱਜ ਕੇ ਤੇ ਘੋੜਿਆਂ ਤੇ ਸਵਾਰ ਹੋ ਕੇ ਤਾਂ ਫਿਰ ਗੁਰੂ ਸਾਹਿਬ ਜੀ ਦੇ ਚੱਲ ਆ ਜਾਂਦਾਸ ਕਰਕੇ ਫਿਰ ਮਹੱਲਾ ਰਾਂ ਮਹੱਲਾ ਸੀ ਸ਼ਹੀਦ ਬਾਗ ਤੋਂ ਇਹ ਤੋਂ ਅੱਬ ਹੋ ਕੇ ਫਿਰ ਆ ਕੇ ਪਹਿਲਾ ਮਾਤਾ ਅਜੀਤ ਕੌਰ ਜੀ ਦੇ ਅਸਾਂਤੇ ਤੇ ਹੌਲਗੜ੍ਹ ਵਾਲੇ ਅਸਾਂਤੇ ਉੱਤੇ ਦੀਵਾਨ ਸਾਜਦਾ ਸੀ ਦੀਵਾਨ ਸੱਜ ਕੇ ਗੁਰੂ ਸਾਹਿਬ ਜੀ ਪਹਿਲਾ ਸ਼ਾਸਤਰ ਵਿਦਿਆਦੇ ਅਖਾੜੇ ਸਜਾਉਂਦੇ ਸੀ ਇਹ ਸਾਰੇ ਇਸ ਹਾਸ ਵਿੱਚ ਸ਼ਾਸਤਰ ਵਿਦਿਆਦੇ ਮੁਕਾਬਲੇ ਕਰਾਉਂਦੇ ਜਿਹੜਾ ਕੋਈ ਜਿੱਤੂ ਹੁੰਦਾ ਸੀ ਉਹਨੂੰ ਵੀ ਉਹ ਇਨਾਮ ਜਿਹੜਾ ਕੋਈ ਨਹੀਂ ਜਿੱਤੂ ਹੁੰਦਾ ਸੀ ਉਹਨੂੰ ਵੀ ਬਰਾਬਰ ਦਾ ਇਨਾਮ ਦੇਦੇ ਫੇਕ ਕੋੜ ਦੌੜਾਂ ਕੋਖੜਾਂ ਜਾਂ ਨੇਜੇ ਬਾਜ਼ੀਆਂ ਕਰਾਉਣੇ ਸਾਰੇ ਅਭਿਆਸ ਕਰਾਉਣੇ ਜਦੋਂ ਅਭਿਆਸ ਕਰਾਉਣ ਤੋਂ ਬਾਅਦ ਤਾਂ ਕਿ ਖਾਲਸਾ ਮਾਨ ਕਰਕੇ ਸਿਮਰਨ ਵਿੱਚ ਤੇ ਗੁਰੂ ਕੀ ਬਾਣੀ ਦੇ ਦਿੱਤੇ ਵਿੱਚ ਦਿੱਤਨੇ ਵਿੱਚ ਪ੍ਰਪੱਕ ਹੋ ਸਕੇ ਤੇ ਸਰੀਰ ਕਰਕੇ ਤੰਦਰੁਸਤ ਤੇ ਲਿਸਟ ਪੋਸਟ ਰਹਿ ਲਈ ਅਰੋਗ ਰਹਿ ਲਈ ਸ਼ਾਸਤਰੀ ਵਿਦਿਆ ਦਾ ਕੋਰਸਾਰੀ ਦਾ ਗੁਰੂ ਸਾਹਿਬ ਜੀ ਅਭਿਆਸ ਕਰਾਉਂਦੇ ਸ਼ਬਦ ਸਭ ਤੋਂ ਵਧੀਆ ਐਕਸਰਸਾਈਜ਼ ਕਿ ਹੁਣ ਅੱਜ ਸਾਰਾ ਸੰਸਾਰ ਰੋਗਾਂ ਨੇ ਘਸਿਆ ਜਦੋਂ ਡਾਕਟਰ ਸਾਹਿਬ ਕੋਲ ਜਾਂਦੇ ਆ ਜੇ ਜੱਗ ਕਰਕੇ ਜਿੱਥੇ ਦੱਸਦੇ ਦਵਾਈਆਂ ਲਾਲ ਲਾਲੇ ਜਰੂਰ ਦੱਸਦੇ ਐਕਸਰਸਾਈਜ਼ ਜਰੂਰ ਕਰੋ ਜੀ ਤੇ ਗੁਰੂ ਸਾਹਿਬ ਜੀ ਨੇ ਉਹ ਐਕਸਰਸਾਈਜ਼ ਆਪਣੇ ਖਾਲਸੇ ਨੂੰ ਦੱਸੀ ਜਿਹੜੇ ਘੋੜੇ ਜਿਹੜੇ ਘੋੜ ਸਵਾਰੀ ਆ ਜੀ ਉਹ ਕੋਈ ਐਸਾ ਸਰੀਰ ਦਾਅੰਗ ਨੇ ਜਿਹਦੇ ਐਕਸਰਸਾਈਜ਼ ਨਹੀਂ ਹੁੰਦੀ ਜਦੋਂ ਘੋੜ ਸਵਾਰੀ ਕਰਦੇ ਤੇ ਸ਼ਾਸਤਰੀ ਵੀ ਬਿਆਦ ਅਭਿਆਸ ਜਦੋਂ ਗੱਤ ਕਾ ਖੇਲਦੇ ਆ ਜੀ ਫੇਰ ਕੱਲੇ ਕੱਲੇ ਸਰੀਰ ਦਾ ਜਿਹੜਾ ਰੋਮ ਰੋਮ ਆ ਉਹਦੇ ਕੱਲੇ ਕੱਲੇ ਦਾ ਜਿਹੜੇ ਕਸਰਤ ਹੋ ਜਾਂਦੀ ਆ ਜਿਹੜਾ ਐਕਸਰਸਾਈਜ਼ ਹੋ ਜਾਂਦੀ ਆ ਸਰੀਰ ਕਰਕੇ ਤੰਦਰੁਸਤ ਰੱਖਣ ਲਈ ਰੱਖਣ ਲਈ ਜਾਂ ਰੋਗ ਰੱਖਣ ਲਈ ਸ਼ਾਸਤਰੀ ਬਿਆਦ ਅਭਿਆਸ ਘੋੜ ਸਵਾਰੀ ਤੇ ਅੰਤਰਾਤਵਾ ਨੂੰ ਬਲਵਾਲ ਕਰਨ ਲਈ ਬਕਾਲਾ ਤੋਂ ਬਥੜੇ ਗੁਰੂ ਸਾਹਿਬ ਜੀ ਮੂਲ ਮੰਤਰ ਗੁਰ ਮੰਤਰ ਤੇ ਗੁਰੂ ਕੀ ਬਾਣੀ ਦਾ ਨੇਤੇ ਦੀ ਬਖਸ਼ਿਸ਼ ਕਰਦੇ ਸੀ ਫਿਰ ਆਖਰੀ ਦਿਨ ਮਹਾਲੇ ਵਾਲੇ ਦਿਨ ਗੁਰੂ ਸਾਹਿਬ ਜੀ ਭੋਲਾ ਦੀ ਮਰਖਾ ਅਤਰ ਫਲੇਲ ਸੁਗੰਧੀਆਂ ਦੀ ਮਰਖਾ ਕਰ ਲਈ ਤੇ ਫਿਰ ਕੜਾ ਪ੍ਰਸ਼ਾਦ ਅੱਗੇ ਤਾਂ ਅਰਦਾਸ ਤੋਂ ਬਾਅਦ ਅਨਤ ਦੀਵਾ ਦੀ ਸਬਾਤੀ ਤੋਂ ਬਾਅਦ ਅਰਦਾਸ ਕਰਕੇ ਸਭ ਨੇ ਪ੍ਰਸ਼ਾਦ ਵਰਤਾਇਆ ਜੱਲਾ ਜੱਲਾ ਹਲਵੀ ਆਪਾਂ ਵਰਤਾ ਲਿਆ ਉਸ ਦਿਨ بڑے بڑے ਕੜਾਹੇ ਜਿਹੜੇ ਸੀ ਕੜਾ ਪ੍ਰਸ਼ਾਦ ਦੇ ਤਿਆਰ ਕਰਕੇ ਉੱਤੇ ਚਿੱਟੀਆਂ ਚਾਂਦਰਾ ਸਾਰੇ ਗੜਾਇਆਂ ਦੇ ਦੇਖ ਕੇ ਜਦੋਂ ਸਾਰੀ ਸਮਾਪਤੀ ਹੋ ਜਾਣੀ ਮਹੱਲੇ ਦੀ ਤਾਂ ਫਿਰ ਪਾਤਸ਼ਾਹ ਜੀ ਨੇ ਆਗਿਆ ਗਾਲੀ ਵੀ ਅਜਮ ਵਰਤੌਣਾ ਨੇ ਲੁੱਟਬਾਰ ਕਰੋ ਜਿੱਲਾ ਜਿੱਲਾ ਕਿਸੇ ਤੋਂ ਹੁੰਦਾ ਫਿਰ ਹੱਲਾ ਬੋਲਣਾ ਸਾਰਿਆਂ ਦੇ ਅਵਤ ਮੇਲੇ ਦਾ ਕੋਈ ਸ਼ੱਕ ਨਹੀਂ ਹੁੰਦਾ ਸੀ ਸਾਰਾ ਦਿਨ ਤਾਂ ਜਿਹੜੇ ਮੇਰੇ ਅਲਗੇ ਬਾਤਰ ਸਾਧੇ ਹੁੰਦੇ ਸੀ ਇੱਕ ਦੂਏ ਦੇ ਉੱਤੋਂ ਦੀ ਹੋ ਗਏ ਤਗੜਿਆ ਨੇ ਜਾਰੇ ਰੁਕ ਪਾਲਣ ਦਾ ਕਿਸੇ ਰੁਕ ਹੁਜ ਮਾਲ ਦੇਣੀ ਤਾਂ ਗੁਰੂ ਸਾਹਿਬ ਜੀ ਲੈ ਕੇ ਪਰਸਾਲ ਹੁੰਦੇ ਸੀ ਤਾਂ ਜਿਹੜੇ ਗੁਰੂ ਸਾਹਿਬ ਜੀ ਨੇ ਸਾਰੇ ਸੇਵਸੀ ਗੁਰੂ ਸਾਹਿਬ ਜੀ ਜਿਹੜੇ ਸ਼ਾਸਤਰ ਵਿਦਿਆਚੇ ਕੋੜ ਸਵਾਰੀ ਤੇ ਸਭ ਕਾਸੇ ਤੇ ਜਿਹੜੇ ਨੰਬਰ ਇੱਕ ਹੁੰਦੇ ਸੀ ਉਹਨਾਂ ਨੂੰ ਵੀ ਤਾਂ ਜਿਹੜੇ ਲੰਬੜ ਲੋਤੇ ਲੈਂਦੇ ਸੀ ਮੇਰੇ ਅੰਗੇ ਉਹਨਾਂ ਨੂੰ ਵੀ ਇੱਕੋ ਜਿਹਾ ਨਾਮ ਕਿਸੇ ਰੋ ਸ਼ਾਸਤਰ ਕਿਸੇ ਰੋ ਬਾਸਤਰ ਕਿਸੇ ਰੋ ਬਖਸ਼ਿਸ਼ ਗੁਰੂ ਸਾਹਿਬ ਜੀ ਇੱਦਾਂ ਕਰਦੇ ਸੀ ਇੰਦਾ ਹੋਲਾ ਮਹੱਲਾ ਬਕਾਰਾ ਤੋਂ ਬਚਾਉ ਲਏ ਮਾਲਿਆਂ ਕਬਾਂ ਤੋਂ ਬਚਾ ਕੇ ਆਪਣੇ ਖਾਸੇ ਰੱਖਣ ਲਏ ਇਸ ਕਰਕੇ ਹੋਲਾ ਮਹੱਲਾ ਪਰ ਆਲਾਬ ਕੀਤਾ ਹੁਣ ਥੋੜੀ ਰੂਪਰੇਖਾ ਬਦਲ ਗਈ ਮੇਲੇ ਦਾ ਰੂਪ ਹੋ ਗਿਆ ਇਹ ਮੇਲਾ ਨਹੀਂ ਜੋੜ ਮੇਲਾ ਸੀ ਤੇ ਗੁਰੂ ਸਾਹਿਬ ਜੀ ਅਕਾਲ ਪੁਰਖ ਵਾਹਿਗੁਰੂ ਜਿਹਦੇ ਨਾਲ ਜੋੜਨ ਵਾਸਤੇ ਇਹ ਜੋੜ ਮੇਲਾ ਹੋਨੇ ਬਹਲਾ ਸਤਗੁਰ ਜੀ ਨੇ ਰੰਭ ਕੀਤਾ ਬਾਬਾ ਜੀ ਅੱਜ ਕੱਲ ਦਾ ਜਿਹੜਾ ਨੌਜਵਾਨ ਆ ਉਹਨਾਂ ਨੂੰ ਕਿਉਂਕਿ ਇਤਿਹਾਸ ਦਾ ਸਾਰਿਆਂ ਨੂੰ ਇਦਾਂ ਪਤਾ ਨਹੀਂ ਹੁੰਦਾ ਕਈ ਵਾਰੀ ਤੇ ਉਹਨਾਂ ਨੂੰ ਪ੍ਰੇਰਿਤ ਕਰਨ ਵਾਸਤੇ ਆਪਣੇ ਪ੍ਰਾਤਨ ਮਰਿਆਦਾ ਨਾਲ ਜੋੜਨ ਵਾਸਤੇ ਕੀ ਕਿਹੋ ਜੇ ਉਪਰਾਲੇ ਕੀਤੇ ਜਾ ਸਕਦੇ ਆ ਪਹਿਲਾ ਬਰਲਾ ਤਾਂ ਇਹ ਆਪੇ ਪਹਿਲਾ ਗੁਰੂ ਦਾ ਸਿੱਖ ਜ ਕੋ ਬੱਚਾ ਨੌਜਾਨ ਮਾਈ ਬੀਬੀ ਕੋਈ ਪਹਿਲਾ ਗੁਰਵਾੜੀ ਨਾਲ ਜੁੜੇ ਜੇ ਗੁਰਵਾੜੀ ਨਾਲ ਜਿਹੜਾ ਜੁੜ ਜਾਂਦਾ ਉਹ ਫੇਰ ਸਿੱਖੀ ਨਾਲ ਜੁੜ ਜਾਂਦਾ ਜੇ ਬਾੜਾ ਬਾਲੇ ਦਾ ਬਾੜੀ ਨਹੀਂ ਪੜਦਾ ਫੇ ਉਹ ਤੇ ਕਿਤੇ ਲਾ ਜਾਂਦੇ ਕਿਸੇ ਪਾਸੇ ਰੁਖਸ ਕੇ ਜਾਂਦਾ ਹੈ ਅਸਲ ਜਿਹੜਾ ਅਸਲ ਗੁਰਵਾੜੀ ਆ ਗੁਰੂ ਮੂਲ ਮੰਤਰ ਦੇ ਵਾਹਿਗੁਰੂ ਗੁਰਮੰਤਰ ਦਾ ਅਭਿਆਸ ਪਹਿਲਾ ਜਕਾਲਾ ਸ਼ੁਰੂ ਕਰੇ ਫੇ ਬਾਣਾ ਪਾਵੇ ਅਮਰ ਸ਼ਕੇ ਰਹਿਤ ਰੱਖੇ ਦੇ ਗੁਰੂ ਸਾਹਿਬ ਜੀ ਨੇ ਬਖਸ਼ਿਸ਼ ਕੀਤੀ ਹੈ ਜੰਗਸੇਨ ਕੋ ਵਖਰੀ ਸੰਪਰਦਾ ਦੇ ਹੈਗੇ ਜੰਗਸੇਨ ਕੋ ਵਖਰੀ ਸੰਪਰਦਾ ਦੇ ਪਾਵੇ ਇਤਿਹਾਸਾਂ ਚ ਲਿਖ ਦਿੱਤਾ ਲਿਖਿਆਲੇ ਲਖਾਰੀਆਂ ਨੇ ਵੀ ਇਹ ਜੇ ਆਹ ਬਾਣਸਰ ਜੀ ਨੂੰ ਮਾਰ ਦਿੱਤਾ ਬਾਬਾ ਫਤਿਹ ਸਿੰਘ ਜੀ ਨੂੰ ਮਾਰ ਦਿੱਤਾ ਜਾਂ ਹੋਰ ਵੀ ਕਈ ਇੰਦਾ ਪ੍ਰਚਲਿਤ ਸਾਖੀਆਂ ਹੈਗੀ ਆ ਕੋਰ ਪ੍ਰਤਾਪ ਸੋਹਣ ਗਲਾਸ ਜੇ ਵੀ ਪਾਧਪੁਰ ਕਾਚੇ ਵੀ ਲਿਖਿਆ ਪਰ ਇਹ ਜੰਗਸੇਨ ਕੋਈ ਵਖਰੀ ਸੰਪਰਦਾ ਦੇ ਜਿਸ ਰੂਪ ਸਰੂਪ ਵਿੱਚ ਕਲਗੀਧਰ ਪਿਤਾ ਜੀ ਨੇ ਖਾਲਸੇ ਪੰਥਰੋਂ ਪਸੀਸ ਪੱਜਾ ਪਿਆਰ ਦੇ ਸੀਸ ਭੇਟ ਲੈ ਕੇ ਉਹਨਾਂ ਨੂੰ ਅਵਰਤ ਦੇ ਦਾਤ ਬਖਸ਼ਿਸ਼ ਕੀਤੀ ਪੰਜ ਝੂਲੇ ਛੇਸਾ ਚੇ ਪੱਜ ਨੇਤਰਾ ਚੇ ਪੰਜ ਸ਼ਕ ਆ ਕੇ ਫਿਰ ਉਹਨਾਂ ਨੂੰ ਪੰਜ ਰਹਿਤਾ ਬਖਸ਼ਿਸ਼ ਕੀਤੀ ਆ ਕਿ ਸ਼ਹਿਰਾ ਕੜਾ ਕਿਰਪਾਨ ਕੰਗਾ ਕੇਸਾ ਸਵੇਦ ਕੇਸ ਕੀ ਤੇ ਬਾੜਾ ਨੀਲੇ ਲੱਗਦਾ ਲੀਲਾ ਲੀਲਾ ਬਾੜਾ ਬਖਸ਼ਿਸ਼ ਕੀਤਾ ਇਹ ਬਖਸ਼ਿਸ਼ ਕਰਕੇ ਫਿਰ ਗੁਰੂ ਸਾਹਿਬ ਜੀ ਨੇ ਮੋੜ ਮੰਤਰ ਗੁਰ ਮੰਤਰ ਪੰਜ ਬਾਣੀਆਂ ਬਖਸ਼ਿਸ਼ ਕਰਕੇ ਫਿਰ ਆਪ ਅਵਰ ਸ਼ਕ ਉਨ੍ਹਾ ਬੇਰੰਬਤੀ ਕਰਕੇ ਖਾਲਸਾ ਜੀ ਜਿਹੜਾ ਤੁਸੀਂ ਅਬਰ ਕਲਗੀਧਰਪਤਾ ਸੱਚੇ ਪਾਤਸ਼ਾਹ ਬਹਾਦਰ ਜੀ ਕਹ ਲਗੇ ਜਿਹੜਾ ਅਬਰ ਤੁਹਾਨੂੰ ਅਗਾਲ ਪੁਰਖਵਾਇਆ ਗੁਜ ਜੀ ਦੀ ਬਖਸ਼ਿਸ਼ ਨਾਲ ਪ੍ਰਾਪਤ ਹੋਇਆ ਨਾਲ ਸੁ ਵੀ ਬਖਸ਼ਿਸ਼ ਕਰੋ ਤਾਂ ਗੁਰੂ ਸਾਹਿਬ ਜੀ ਨੇ ਕਿਹਾ ਬਈ ਨਹੀਂ ਕੀ ਕਿਰਪਾ ਕੇ ਸਜੇ ਹਮਾਲੇ ਮਹਲੇ ਮੋਸੇ ਗਰੀਬ ਕਰੋਰ ਪਰੇ ਤਾਂ ਕਲਗੀਧਰਪਤਾ ਜੀ ਨੇ ਫਿਰ ਆਪ ਬਾੜਾ ਅਬਰ ਸ਼ੱਕੇ ਗੋਵਿੰਦ ਰਾਏ ਤੋਂ ਗੋਬਿੰਦ ਸਿੰਘ ਸਜੇ ਤੇ ਉਹ ਹੀ ਬਾੜਾ ਨੀਲਾ ਬਾਣਾ ਤਾਲ ਕੀਤਾ ਤਾਂ ਕਿਤੇ ਉਤਾਰਿਆ ਨਹੀਂ ਜੋਤੀ ਜੋਸ ਬੋਲ ਤੱਕ ਨੀਲਾ ਰੱਖਿਆ ਇਹ ਇੱਕ ਗਿਆਲੀ ਗੁਰਚਾਰ ਸਿੰਘ ਜੀ ਬੈਰ ਕੋੜਕੀ ਖਾਸ ਵਾਲੇ ਹੋਏ ਬਹੁਤ ਮਹਾਨ ਵਿਦਵਾਲ ਸੀ ਸਰੋਬੀ ਗੁਰਦਾਰਾਪੁਰ ਲੰਧਾ ਕਬੀਤੀ ਦੇ ਹੈ ਪ੍ਰਚਾਰਕ ਵੀ ਰਹੇ ਉਹ ਉਹਨਾਂ ਨੇ ਇੱਕ ਪੋਸਟ ਲਿਖੀ ਸੀ ਉਹ ਗਾਹ ਮੁਰ ਕੇ ਸ਼ਬੀ ਤਾਂ ਨਹੀਂ ਕਿਉਂਕਿ ਉਹ ਗੱਲ ਚਲਾਣਾ ਕਰ ਗਏ ਉਹ ਲਿਖਿਆ ਸੀ ਵੈਸਾਖੀ ਦੀ ਸਾਖੀ ਉਹਨਾਂ ਨੇ ਬਾਂਝ ਰਹਿਤਾ ਬਾਰੇ ਨੀਲੇ ਵਾਲੇ ਬਾਰੇ ਤੇ ਗੁਰੂ ਪਾਤਸ਼ਾਹ ਜੀ ਨੇ ਵੀ ਨੀਲਾ ਰੰਗ ਕਿਉਂ ਪੜਾਇਆ ਨੀਲਾ ਵਾਲਾ ਕਾਦੇ ਪਹਿਲਾ ਆਇਆ ਨੀਲੇ ਵਾਲੇ ਦਾ ਮਹਤਵ ਕੀ ਆ ਜੇ ਮੈਦਾ ਦੇ ਵਿੱਚ ਸ਼ਾਸਤਰਾ ਦੇ ਵਿੱਚ ਤੇ ਗੁਰਵਾਣੀ ਦੇ ਵਿੱਚ ਦਸ ਬਾਣੀ ਦੇ ਵਿੱਚ ਸਰਬ ਲੋ ਪ੍ਰਕਾਸ਼ ਦੇ ਵਿੱਚ ਪ੍ਰਮਾਨ ਦੇ ਦੇ ਕੇ ਸਦ ਕੀ ਤੌਹਲਾ ਨੇ ਇਹ ਗੁਰੂ ਸਾਹਿਬ ਜੀ ਨੇ ਆਪ ਨੀਲਾ ਬਾਣਾ ਪਹਿਨਿਆ ਤੇ ਖਾਸ ਨੂੰ ਪਹਿਲਾਇਆ ਤੇ ਜੋਤੀ ਜੋਸ਼ ਵੋਲ ਤੱਕ ਨੀਲਾ ਬਾਣਾ ਲਾਇਆ ਲੈ ਕੇ ਤੇ ਸੱਚਖੰਡ ਸ੍ਰੀ ਹਜੂਰ ਸਾਹਿਬ ਤੱਕ ਜੰਗ ਸਿੰਘ ਉਹ ਰੂਪ ਸਰੂਪ ਜਿਹੜਾ ਕਲਗੀ ਤਰਫੇਤਾ ਜਿਹਨੇ ਬਹੁਤ ਜਿਆ ਪਿਆਰਿਆਂ ਨੂੰ ਬਖਸ਼ਿਸ਼ ਕੀਤਾ ਸੀ ਉਸ ਰੂਪ ਸਰੂਪ ਨੂੰ ਹੋ ਹੋ ਉਸੇ ਰੂਪ ਚ ਸਾਹਮਣੇ ਰੱਖਿਆ ਆ ਇੱਕ ਉਹ ਵੱਖਰੀ ਸੰਪਰਦਾ ਦੀ ਉਹ ਹੋਈ ਬੋਲ ਬੰਤਰ ਉਹ ਹੋਈ ਗੁਰਮੰਤਰ ਉਹ ਨੇਦਨੇ ਉਹ ਹੋਈ ਬਾਣਾ ਹੋਈ ਬਾਣੀ ਉਹ ਰਹਿਤ ਸਾਰੀ ਉਹ ਸਭ ਸਵਾਲ ਕੇ ਰੱਖਿਆ ਇਹ ਇਹ ਠੀਕਾ ਵੱਖੋ ਵੱਖਰੀਆਂ ਡਿਊਟੀਆਂ ਆ ਆਪ ਆਪਣੀ ਹਨ ਪਰ ਰੂਪ ਸਰੂਪ ਜਿਹੜਾ ਉਹ ਇਹਦੇ ਦੁਨੀਆ ਦਾ ਜਿਹੜਾ ਫੈਸਲਾ ਉਹ ਤੇਲਾ ਮਹੀਨਾ ਜਾਂ ਸ਼ਾਬਿਹ ਨੇ ਬਾਦ ਚੇਜ ਹੋ ਜਾਂਦਾ ਪਰ ਇੱਕ ਉਸੇ ਸਰੂਪ ਦੇ ਵਿੱਚ ਜਿਹੜਾ ਗੁਰੂ ਸਾਹਿਬ ਜਿਨੇ ਬਖਸ਼ਿਸ਼ ਕੀਤਾ ਉਹਨੂੰ ਸੰਭਾਲ ਕੇ ਰੱਖਿਆ ਤੇ ਬਾਲੇ ਦੇ ਲਾਲ-ਲਾਲ ਬਾੜੀ ਹੌਲੀ ਵੀ ਜ਼ਰੂਰੀ ਆ ਇਹ ਬਹੁਤ ਖੁਸ਼ੀ ਦੀ ਗੱਲ ਆ ਬੇ ਖਾਲਸਾ ਪ੍ਰਗਟ ਹੋ ਰਿਹਾ ਸਾਰੇ ਸੰਸਾਰ ਤੇ ਨੌਜਵਾਨ ਵੀਰ ਬਾੜਾ ਪੈਂਦੇ ਦਿਵਾਲੇ ਸਜਾਉਂਦੇ ਚੱਕਰ ਸਜਾਉਂਦੇ ਨਾਲ-ਨਾਲ ਬਾੜੀ ਦਾ ਅਭਿਆਸ ਵੀ ਜ਼ਰੂਰੀ ਆ ਤੇ ਬਾੜੀ ਤੋਂ ਬਿਨਾ ਫਿਰ ਬਾਕੀ ਸੈਲ ਵੋਲ ਇਹ ਦੋਨੋਂ ਪੱਖ ਜਿਹੜੇ ਜ਼ਰੂਰੀ ਆ ਬਾੜੀ ਤੇ ਬਾੜਾ ਧੰਨਵਾਦ ਬਾਬਾ ਜੀ ਇਹ ਇੱਕ ਬਾਬਾ ਜੀ ਤੁਸੀਂ ਇੱਕ ਵਿਚਾਰ ਬਚਨ ਕੀਤਾ ਸੀਗਾ ਹੁਣ ਜਦੋਂ ਕਥਾ ਕਰਕੇ ਆਏ ਸੀ ਜਿੱਥੇ ਤੁਸੀਂ ਥੋੜਾ ਜਿਹਾ ਚਾਨਣਾ ਪਾਇਆ ਸੀਗਾ ਵੀ ਸਾਡੇ ਵਿੱਚ ਇਸੇ ਚੀਜ਼ ਤੋਂ ਤੋੜਨ ਵਾਸਤੇ ਕਈ ਸਾਹਿਤਾਂ بڑے ਤਰੀਕੇ ਨਾਲ ਸਰਦੀਆਂ ਗਈਆਂ ਜਿਹਦੇ ਕਰਕੇ ਵੱਖਰੇਵੇਂ ਵਧ ਹੀ ਗਏ ਤੇ ਉਹੀ ਚੀਜ਼ਾਂ ਸਾਡੀ ਆਉਣ ਵਾਲੀ ਪੀੜ੍ਹੀ ਨੂੰ ਥੋੜਾ ਜਿਹਾ ਗੁੰਮਰਾਹ ਕਰ ਦਿੰਦੀਆਂ ਕਈ ਵਾਰੀ ਕਨਫਿਊਜ਼ ਕਰ ਦਿੰਦੀਆਂ ਤੇ ਜਿਹੜੀਆਂ ਸੰਗਤਾਂ ਨੇ ਆ ਜਿਹੜੀਆਂ ਸਿਕਸ ਚੈਨਲ ਦੇ ਰਾਈ ਦੇਸ਼ ਦੇਸ਼ੀ ਦੇਖ ਰਹੀਆਂ ਹਨ ਮੈਂ ਚਾਹਾਂਗਾ ਜੇ ਉਹੀ ਬਚਨ ਜੇ ਆਪ ਜੀ ਸਾਰੀਆਂ ਸੰਗਤਾਂ ਨੂੰ ਇੱਕ ਵਾਰੀ ਫੇਰ ਜੇ ਦਵਰਾਉ ਤੇ ਆਪਣੀ ਮਹਾਰਾਜ ਦੀ ਸੇਧ ਦਿਓ ਵੀ ਸਾਨੂੰ ਉਹਨਾਂ ਚੀਜ਼ਾਂ ਨੂੰ ਤੋਂ ਕਿਵੇਂ ਬਚਣਾ ਚਾਹੀਦਾ ਗੁਰੂ ਸਾਹਿਬ ਜੀ ਨੇ ਇੱਕ ਬਚਨ ਲਿਖਿਆ ਗੁਰਬਾਣੀ ਇੱਕ ਆ ਬਾਣੀ ਇੱਕ ਗੁਰ ਇੱਕੋ ਸ਼ਬਦ ਵਿਚਾਰ ਦੋ ਨਹੀਂ ਪਰ ਉਸ ਵੇਲੇ ਮੌਕੇ ਦੀ ਸਰਕਾਰ ਜਦਾਂ ਬਾਜਦਾ ਅੰਗਰੇਜ਼ ਉੱਥੇ ਸਾਡੇ ਦੇਸ਼ 'ਚ ਉਹਨਾਂ ਨੇ ਇਹ ਦੇਖਾ ਵੀ ਇਹ ਸੋਲੇ ਦੀ ਚਿੜੀਆ ਕਹਿੰਦੇ ਨੇ ਦੋਸਤਾਂ ਵਾਲੇ ਮਸੋਲੇ ਦੀ ਚਿੜੀਆ ਇਹਨੂੰ ਕਾਬੂ ਕਿਦਾਂ ਕਰ ਲਾਏ ਇਹ ਅਸੀਂ ਤਾਂ ਕਈ ਵਾਰੀ ਆਪਣੇ ਹਿਸਾਬ ਨਾਲ ਸੋਚਦੇ ਦਿਮਾਗ ਨਾਲ ਸੋਚਦੇ ਇਹਨਾਂ ਆ ਕੇ ਪਹਿਲਾ ਤਾਂ ਗਏ ਉੱਥੇ ਮਜਰਸੀ ਹਸਾਬ ਦੇ ਨਾਲ ਇਸ ਇੰਡੀਆ ਕੰਪਨੀ ਦੇ ਹਸਾਬ ਦੇ ਨਾਲ ਕਲਕੱਤੇ ਪਹੁੰਚ ਗਏ ਫੇਰਾ ਦੇਖਿਆ ਨਾ ਵਧੀਆ ਦੇਸ਼ ਆ ਵੇ ਇਹਨੂੰ ਕਿਦਾਂ ਇੱਥੇ ਇਹਦੇ ਤੇ ਅਸੀਂ ਕਾਬਜ ਹੋਣਾ ਉਹਨਾਂ ਨੇ ਦੇਖ ਕੇ ਸਾਰਾ ਸਿਸਟਮ ਬੜੀ ਸਾਰਿਆਂ ਕੋ ਬਾਦੀ ਇਹ ਦਿਓ ਤੇ ਕੁਬਾ ਹਿੰਦੋਸਤਾਨ ਇਹ ਬਸ ਦੀਆ ਸੀ ਉਹਨਾਂ ਨੇ ਜਦੋਂ ਸਿੱਖ ਕੌਮ ਦੀ ਹਿਸਟਰੀ ਬੜੀ ਇਤਿਹਾਸ ਪੜਿਆ ਆਪੇ ਜਦੋਂ ਦਾ ਖਾਲਸਾ ਪੰਥ ਪ੍ਰਗਟ ਹੋਇਆ ਕਿਸੇ ਹਕੂਮਤ ਦੇ ਅਧੀਨ ਨਹੀਂ ਹੋਇਆ ਭਾਵੇਂ ਇਹਨਾਂ ਨੂੰ ਇੱਕ ਦਿਨ ਚ 35000 ਸਿੰਘ ਸ਼ਹੀਦ ਹੋ ਗਏ ਘੋੜਿਆਂ ਦੇ ਕਾਠੀਆਂ ਦੇ ਰਹਿਣਾ ਪਿਆ ਜੰਗਲਾਂ 'ਚ ਰਹਿਣਾ ਪਿਆ ਪਰ ਅਧੀਨ ਨਹੀਂ ਹੋਏ ਕਿਸੇ ਦੇ ਖਾਲਸਾ ਜਿਹੜਾ ਸੀ ਆਜ਼ਾਦ ਤੇ ਅਲਪਰਕੀ ਫੌਜ ਬਣ ਕੇ ਵਿਚ ਰਿਆ ਇਹਨਾਂ ਨੂੰ ਕਾਬੂ ਕਿਦਾ ਕੀਤਾ ਜਾਵੇ ਉਸ ਵੇਲੇ ਲਾਂ ਸਾਡੇ ਇਤਿਹਾਸ ਵਿੱਚ ਵੀ ਬਹੁਤ ਸਾਰੀਆਂ ਇਦਾਂ ਦੀਆਂ ਗੱਲਾਂ ਜਿਹੜੀਆਂ ਸੀ ਕਿਉਂਕਿ ਇਤਿਹਾਸ ਜੇ ਤੁਸੀਂ ਕੋਈ ਬੁੱਕ ਲਿਖਦੇ ਆ ਕਿਤਾਬ ਲਿਖਦੇ ਆ ਉਹ ਤੁਹਾਡੇ ਹਾਜ਼ਰੀ ਚ ਪ੍ਰਿੰਟ ਹੋਣੀ ਚਾਹੀਦੀ ਸਭਣੀ ਚਾਹੀਦੀ ਜੇ ਅਣਛਵੀ ਆ ਤੁਹਾਡੀ ਕੋਈ ਕਿਰਤ ਲਿਖਤ ਜਿਹੜੀ ਆ ਉਹ ਛਾਪਣ ਮੇਲੇ ਜੋ ਮਰਜੀ ਉਹ ਤੇ ਐਡ ਕਰ ਸਕਦਾ ਹੈ ਗੁਰਪ੍ਰਤਾ ਸੋਚ ਗ੍ਰੰਥ ਉਸ ਵੇਲੇ ਕਵੀ ਭਾਈ ਸਤੋਕ ਸਿੰਘ ਜੀ ਦੇ ਬਹੁਤ ਮਹਾਨ ਕਰਲਾ ਸੀ ਬਹੁਤ ਵਿਦਵਾਨ ਸੀ ਕਿਸੇ ਇੱਕ ਇਨਸਾਨ ਦਾ ਕੋਈ ਲਿਖਣਾ ਹੋਵੇ ਇਤਿਹਾਸ ਕੋ ਇਹ ਉਹਦਾ ਜੀਵਨ ਲਿਖਣਾ ਹੋਵੇ ਤਾਂ ਕਿੰਨਾ ਕੁਸ਼ ਲਬੜਾ ਪੈਦਾ ਦਸਾ ਅੱਛਾ ਇਹਦਾ ਇਤਿਹਾਸ ਤੇ ਕਿੱਥੇ ਕਿੱਥੇ ਸਾਰਾ ਕੁਝ ਖਾਲਸੇ ਪੰਥ ਤੱਕ ਸਾਰਾ ਉਹਨਾਂ ਨੇ ਲਿਖਿਆ ਉਹ ਲਿਖਦਾ ਲਿਖਦਾ ਭੁੱਖੇ ਵੀ ਰਹਿਣਾ ਅਣੀਂਦੇ ਵੀ ਰਹਿਣਾ ਤੁਰ ਕੇ ਵੀ ਜਾਣਾ ਸਾਰੇ ਤਾਹਤ ਜਾ ਕੇ ਖੋਜ ਵੀ ਕਰ ਲਈ ਸਰੀਰ ਰੋਗੀ ਹੋ ਗਿਆ ਚੌ ਹਿੱਸਿਆਂ ਵਿੱਚ ਇਹ ਗੁਰਪ੍ਰਤਾਸ ਉਹਨਾਂ ਨੇ ਲਿਖਿਆ ਚੌ ਹਿੱਸਿਆਂ ਤੇ ਜਦੋਂ ਦੇਖਿਆ ਉਹ ਸਰੀਰ ਮੇਰਾ ਹੁਣ ਜਿਹੜਾ ਸੀ ਉਹ ਰਹਿੜੇ ਵਾਲਾ ਨਹੀਂ ਰਿਹਾ ਪਤਾ ਨਹੀਂ ਕਿਹੜੇ ਵੇਲੇ ਕਾਲ ਚਲਾਣਾ ਕਾਲ ਜਾਣਾ ਪੰਥ ਦੀ ਬਾਣਤਿਆ ਜੇ ਸਿਰ ਅਕਾਲਤਾ ਖਾਬ ਤੇ ਪੇਸ਼ ਹੋਏ ਲੈ ਕੇ ਵੀ ਆ ਖਾਲਸੇ ਦੀ ਪੰਥ ਦੀ ਆਵਾਜ਼ ਹੈ ਇਹਨੂੰ ਛਾਪਣ ਦਾ ਤੁਸੀਂ ਪ੍ਰਵੰਧ ਕਰ ਲੈ ਵੇਰਾ ਹੁਣ ਪਤਾ ਨਹੀਂ ਉਹ ਛਾਪਣ ਤੋਂ ਪਹਿਲਾਂ ਘਾਲ ਚ ਲਾਲਾ ਕਰਕੇ ਕਾ ਵੀ ਵਾਹਾਂ ਕਾ ਵੀ 500 ਟੋਕਸ ਜੀ ਉਸੇ ਲਈ ਅੰਗਰੇਜ਼ ਉੱਥੇ ਪਹੁੰਚ ਚੁੱਕੇ ਸੀ ਉਹਨਾਂ ਨੇ ਆਪਣੇ ਬੰਦੇ ਫਿੱਟ ਫਿੱਟ ਕੀਤੇ ਸੀ ਹੁਣ ਵੀ ਕੀਤੇ ਹਨ ਉਹਨਾਂ ਨੇ ਬੰਦੇ ਫਿੱਟ ਕਰਕੇ ਉਹਨਾਂ ਨੂੰ ਕਿਹਾ ਵੀ ਇਤਿਹਾਸ ਦੇ ਵਿੱਚ ਲਿਖ ਦਿਓ ਗੱਲਾਂ ਜਦੋਂ ਸਿੱਖ ਪੜ੍ਹ ਲਗੇ ਇੱਥੋਂ ਤੱਕ ਲਿਖਿਆ ਗੁਰਪ੍ਰਤਾਸ ਸੋਚ ਕਰਾਲਤ ਵਿੱਚ ਫਿਰ ਗੁਰੂ ਸਾਹਿਬ ਜੀ ਅਫੀਮ ਖਾਂਦੇ ਸੀ ਜਦੋਂ ਲਦਾਉਣ ਤੋਂ ਬੋੜੇ ਆਉਂਦੇ ਆ ਸਕੇਤ ਬੰਡੀ ਦੁਨਿਆ ਦੇ ਕਾਡੇ ਤੇ ਬੈਠੇ ਤਾਂ ਗੁਰੂ ਸਾਹਿਬ ਜੀ ਕਹਤਾ ਕਰਦੇ ਸੀ ਭਾਈ ਐਸਰ ਜੂ ਭਾਈ ਐਸਰ ਜੀ ਲਿਆਓ ਛਤਰ ਧਾਰਾ ਕਹਿੰਦੇ ਡੱਬੇ ਉਹਨਾਂ ਦੇ ਰੱਖਦੇ ਉਹਦੇ ਕਬਰ ਕਸੇ ਚ ਗੁਰੂ ਸਾਹਿਬ ਛਕਦੇ ਜੇ ਕੋਲ ਕਹਿੰਦੇ ਪਾਸਾ ਛਤਰ ਧਾਰਾ ਦਾ ਫਤਿਹ ਹੋ ਗਿਆ ਫੇਰ ਤਾਂ ਮੁੱਕ ਗਏ ਕਹਿੰਦੇ ਗੁਰੂ ਸਾਹਿਬ ਜੀ ਨੇ ਆਪਣਾ ਨਸ਼ਾ ਪੂਰਾ ਕਰ ਲਈ ਅੱਖ ਤੋੜ ਕੇ ਆ ਕਹਿੰਦਾ ਦਿਲ ਮੂਹ ਚ ਜੋ ਆ ਤਾਂ ਨਸ਼ਾ ਪੂਰਾ ਇੰਦਾ ਦੀ ਗੱਲਾਂ ਲਿਖ ਦਿੱਤੀਆਂ ਕਹਿੰਦੇ ਲਿਖ ਦਿੱਤਾ ਬਾਜਾ ਬਿਆਲੇ ਦੇ ਸੀਸ ਨੇ ਲਏ ਤਬ ਬਕਰੇ ਲਗ ਤਬੂ ਜਬਨੇ ਸਤਗੁਰ ਮੇਰਾ ਮਾਰ ਜੀ ਵਾਲੇ ਸਤਗੁਰ ਮੇਰਾ ਸਰਪਰਤ ਵਾਲੇ ਮੇਰ ਤਕੋ ਪਾਇਓ ਤਨ ਸਾ ਸਬ ਮੇਸਰਤ ਆਲ ਮਲਾਇਆ ਫਸੂ ਪ੍ਰੇਦ ਬੋਗਤ ਮੈਂ ਸ੍ਰੋਤੇ ਹਲਾਮਾ ਬੋਗਾਇਆ ਇਹ ਸਿੱਖ ਪੜ ਲਗੇ ਗੁਰੂ ਸਾਹਿਬ ਲਾਸ਼ਾ ਕਰਦੇ ਅਸੀਂ ਕਿ ਉਹ ਨਾ ਕਰੀਏ ਹਾਲੇ ਗੁਰੂ ਸਾਹਿਬ ਅਸੀਂ ਕਾਦੇ ਨਾ ਕਰੀਏ ਉਹ ਸਾਰੇ ਜਿਹੜਾ ਉੱਤੇ ਲਿਆਉਣ ਲਿਆ ਨਾ ਫਿਰ ਉਹਨੇ ਸਜ ਸਜੇ ਹੁੰਦਾ ਹੁੰਦਾ ਇਦਾਂ ਹੈਗਾ ਪਰ ਬੋਲ ਮੰਤਰ ਦਾ ਖੜਾ ਕਰ ਦਿੰਦਾ ਇਹ ਬੋਲ ਮੰਤਰ ਗੁਰ ਪ੍ਰਸਾਦ ਆਈ ਆ ਜੀ ਗੁਰ ਪ੍ਰਸਾਦ ਇਹ ਠੀਕ ਹੈ ਲਿਖਿਆ ਹੀ ਆ ਜੇ ਪੜਦੇ ਆ ਕੋ ਰੌੜਾ ਥੋੜਾ ਕਿਸੇ ਦੇ ਬੰਦੇ ਜੇ ਸਿੱਖ ਦੇ ਇਹ ਗੱਲ ਆ ਜਾਏ ਤੇ ਮੈਂ ਤਾਂ ਜੀ ਇੰਨਾ ਹੀ ਯਾਪ ਕਰ ਲਾ ਏ ਓਮਕਾਰ ਸਤਿਨਾਮ ਗੁਰ ਪ੍ਰਸਾਦ ਹੋਰ ਵੀ ਤੁਸੀਂ ਗਲਤ ਨਹੀਂ ਕਹਿ ਸਕਦੇ ਕਿਉਂਕਿ ਸਤਗੁਰੂ ਗੁਰੂ ਰਾਮ ਸਾਹਿਬ ਬਾਝੇ ਦੋ ਵਾਰੀ ਲਿਖਿਆ ਆ ਜੇ ਕੋ ਕੋ ਓਮਕਾਰ ਲੋ ਲੈ ਕੇ ਗੁਰ ਪ੍ਰਸਾਦ ਤੱਕ ਵੜਦਾ ਉਹਨੂੰ ਨਮਸਕਾਰ ਕਰੋ ਜਿਹੜੇ ਬਿਲਕੁਲ ਨਹੀਂ ਪੜਦੇ ਉਹਨਾਂ ਨਾਲ ਤਾਂ ਚੰਗੇ ਆ ਜੀ ਹਨਾ ਜੀ ਰੌਲਾ ਥੋੜਾ ਕੋਈ ਇਹ ਨਾਲ ਕੋਸੀ ਵੀ ਸੱਚ ਤੱਕ ਪ੍ਰਾਤਲ ਮਰਜਾਦਾ ਅਨਸਾਰ ਸਪਰਦਾਬਾ ਜਥੇਬਾਦੀਆ ਜਾਬ ਕਰਦੇ ਅਸੀਂ ਅਬਰਸ਼ਕੋੜ ਵੇਲੇ ਵੀ ਦੱਸਦੇ ਆ ਜੇ ਜਾਦੇ ਪੜਾਂ ਕਿ ਕੋਈ ਲਖਾਲ ਹੋਣ ਲੱਗਾ ਜਿ ਲਿਖਿਆ ਹੀ ਪੜਦੇ ਪਰ ਰੌਲਾ ਖੜਾ ਕਰ ਦਿੱਤਾ ਬੁੰਡਲਾ ਜਿਹੜਾ ਤੁਹਾਡਾ ਸੋਰਸੀ ਬੋਲ ਮੰਤਰ ਬੁੰਡ ਉੱਥੇ ਰੌਲਾ ਖੜਾ ਕਰ ਲਦਾ ਸਿੱਖ ਨਾਲ ਸਿੱਖ ਲੜੀ ਜਾਵੇ ਤੂੰ ਗੱਲ ਤੇ ਆ ਜੀ ਇੱਕ ਵਾਰ ਬਰਸਾਤ ਤੇ ਪੜਦਾ ਹੋਗਾ ਤੂੰ ਗੱਲ ਤੇ ਆ ਜੀ ਨਾਲ ਕੋਸੀ ਵੀ ਸੱਚ ਤੱਕ ਪੜਦਾ ਬਾੜੀਆਂ ਦਾ ਜਿਹੜਾ ਸੀ ਉਹ ਰੌਲਾ ਖੜਾ ਕਰ ਦਿੱਤਾ ਤੇ ਕੋਲੋਂ ਅਮਰ ਪਹਿਲੇ ਪੰਜ ਤਿੰਨ ਬਾੜੀਆਂ ਬਾੜੀਆਂ ਚਾਹੀਦੀਆਂ ਪੰਜ ਨਹੀਂ ਬਾੜੀਆਂ ਚਾਹੀਦੀਆਂ ਪੰਜ ਪੜ ਲੈਣਾ ਕੋਈ ਨੁਕਸਾਨ ਹੁੰਦਾ ਪਰ ਜੇ ਇੱਕ ਤੋਂ ਤਿੰਨ ਪੜਦਾ ਉਹ ਸਦਕਾਰ ਜੋ ਗਿਆ ਤੇਰੇ ਨਹੀਂ ਪੜਦੇ ਜੇ ਇੱਕ ਵੀ ਪੜਦਾ ਜਪਜੀ ਸਾਹਿਬ ਪਹਿਲੇ ਜਪ ਵਿੱਚ ਸਤਗੁਰੂ ਨਾਲ ਦੇ ਪਾਛਾ ਜਿਹਨੇ ਸਿੱਖ ਉਸ ਵੇਲੇ ਇੱਕ ਜਪਜੀ ਸਾਹਿਬ ਵੀ ਪੜਦੇ ਸਨ ਰਹਿਰਾ ਸਾਹਿਬ ਜੀ ਨੇ ਤਿੰਨ ਸ਼ਬਦ ਹੁੰਦੇ ਸੀ ਜਸੋਦਰ ਤੇਰਾ ਕੇ ਹਾ ਤੇ ਸੋਲ ਵੱਡਾ ਆਖਾ ਸਭ ਕੋਈ ਆਖਾ ਜੀਬਾ ਵਸਰੇ ਮਰ ਜਾਓ ਤੇ ਸੋਲੇ ਸਾਧ ਦੇ ਵੀ ਤਿੰਨ ਸ਼ਬਦ ਹੁੰਦੇ ਸੀ ਉਦੋਂ ਇਹਨੇ ਪੜਦੇ ਸੀ ਤੇ ਹੋਵੇ ਚਲੋ ਜੇ ਕੋ ਤੈਨ ਵੀ ਪੜਦਾ ਜੀ ਤਾਂ ਸਦਕਾਰ ਹੋ ਗਿਆ ਜੀ ਬਿਲਕੁਲ ਇਹ ਕੋਈ ਰੌਲਾ ਥੋੜਾ ਜੀ ਜਾਨੇ ਪੰਜ ਪੜਦਾ ਸਿਰ ਕੋਈ ਹੁਣ ਕਹੀ ਸਕਿਆ ਜਿਨ੍ਹਾਂ ਦਾ ਰੋਜ ਦਾ ਪੰਜ ਗ੍ਰਾਂਥੀ ਦਾ ਤੇ 10 ਗ੍ਰਾਂਥੀ ਦਾ ਉਹਨਾਂ ਦਾ ਨਿਤ ਦੇਵੇਂ ਉਹਨੂੰ ਤੁਸੀਂ ਕਿਦਾਂ ਗਲਤ ਕਹੋਗੇ ਮੈਂ ਤਾਂ ਗੱਲ ਕਰਦਾ ਜੀ ਜਿਆਦੇ ਪੜਦੇ ਤਾਂ ਜਿਆਦੇ ਫਾਇਦਾ ਹੁੰਦਾ ਗੁਰੂ ਕੀ ਬਾਣੀ ਪੜਦੇ ਆ ਪਰ ਇਹ ਜਾੜ ਪੁੱਜ ਕੇ ਰੌਲੇ ਖੜੇ ਕਰ ਲਿੱਤੇ ਤੇ ਸਿੱਖ ਆਪਸ ਵਿੱਚ ਜੀ ਮੁੱਢਲੇ ਉਸੂਲਾ ਵਾਸਤੇ ਹੀ ਆਪਸ ਵਿੱਚ ਕਾਸ਼ ਕਾਸ਼ ਕਰਦੇ ਨਾਲ ਹੋਰ ਪਾਸੇ ਧਿਆਨ ਹੀ ਨਾ ਜਾਵੇ ਜੀ ਬਹੁਤ ਹੀ ਸਿੱਧੇ ਤਰੀਕੇ ਨਾਲ ਜਿਵੇਂ ਬਾਬਾ ਜੀ ਨੇ ਸਾਰੀਆਂ ਸੰਗਤਾਂ ਨੂੰ ਸਮਝਾਇਆ ਸਾਡੇ ਨੌਜਵਾਨਾਂ ਨੂੰ ਵੀ ਥੋੜਾ ਜਿਹਾ ਸੋਚਣਾ ਚਾਹੀਦਾ ਕਿਉਂਕਿ ਕਈ ਵਾਰੀ ਨੌਜਵਾਨ ਗਰਮਖੂਨ ਹੁੰਦਾ ਥੋੜਾ ਜਿਹਾ ਆਪਾਂ ਇਸ ਵਰਨੇ ਵੀ ਧਿਆਨ ਦੇਈਏ ਜਿੱਥੇ ਬਾਣਿਆਂ ਨਾਲ ਜੁੜਨਾ ਉੱਥੇ ਬਾਣੀ ਨਾਲ ਵੱਧ ਤੋਂ ਵੱਧ ਜੁੜੀਏ ਤੇ ਆਹ ਜਿਹੜੀਆਂ ਚੀਜ਼ਾਂ ਸਾਨੂੰ ਵੱਖਰੇ ਰਾਵਾਂ ਵੱਲ ਲੈ ਕੇ ਜਾਂਦੀਆਂ ਹਨ ਉਹਨਾਂ ਨੂੰ ਥੋੜਾ ਜਿਹਾ ਆਪਾਂ ਸੰਕੋਚ ਕੇ ਸੋਚ ਵਿਚਾਰ ਕੇ ਜੋ ਮਹਾਪੁਰਖਾਂ ਦੇ ਬਚਨ ਹਨ ਉਹਨਾਂ ਤੇ ਵੀ ਧਿਆਨ ਦਿਈਏ ਤੇ ਸਾਡੇ ਜਿਹੜੇ ਸਿੱਖ ਇਤਿਹਾਸਤ ਹੈ ਸਿੱਖ ਗੁਰਬਾਣੀ ਤੋਂ ਪ੍ਰੇਰਨਾ ਲੈਂਦੇ ਹੋਏ ਵੱਤ ਤੋਂ ਵੱਤ ਗੁਰਬਾਣੀ ਪੜ੍ਹੀਏ ਮਹਾਰਾਜ ਦੇ ਲੜ ਲੱਗੀਏ ਇੱਕ ਵਾਰ ਫੇਰ ਅੰਤ ਵਿੱਚ ਬਾਬਾ ਜੀ ਦਾ ਇੱਕ ਬਚਨ ਹੋਰ ਜੋ ਵੱਡਮੁੱਲੇ ਬਚਨ ਹਨ ਉਹ ਸਰਵਣ ਕਰੀਏ ਫਿਰ ਉਸ ਤੋਂ ਉਪਰੰਤ ਆਪਾਂ ਫਤਿਬ ਲਾਵਾਂਗੇ ਜੀ ਜੇ ਕਿਸੇ ਕੋ ਸਿੱਖ ਨੂੰ ਭਲੇਖਾ ਪਵੇ ਤੇ ਆਗਲਾ ਇਤਿਹਾਸ ਜੇ ਲਿਖੀ ਅੱਜ ਤਾਂ ਮੈਂ ਕਰਦਾ ਆਂ ਜਾ ਭਲਾਲੇ ਦਾ ਮਰਜਾਲਾ ਅਦਾ ਕਰਦਾ ਪਰ ਸਾਡੇ ਕੋਲ 사ਦਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਪਰਗਟ ਕੋ ਰਾਂ ਕੀ ਦੇ ਆ ਕੋਈ ਸਥਾਨਕ ਮਰਜਾਲਾ ਕਿਸੇ ਸੱਭਾ ਦੀ ਮਰਜਾਲਾ ਉਹ ਵਖਰੀ ਹੋ ਸਕਦੀ ਆ ਗੁਰੂ ਸਾਹਿਬ ਨਾਲ ਬੜੀ ਨਹੀਂ ਹੋ ਸਕਦੀ 사ਦਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਪੁੱਛੇ ਸਿੱਖ ਪਾਤਸ਼ਾਹ ਮੈਂ ਕੀ ਖਾਣਾ ਕੀ ਪੀਣਾ ਕੀ ਫੈਲਣਾ ਕੀ ਬੋਲਣਾ ਸਾਰਾ ਕੁਝ ਗੁਰੂ ਸਾਹਿਬ ਸਮਝਾਉਂਦੇ ਆ ਕਿਉਂਕਿ ਪੂਰੇ ਕਾ ਕੀ ਆ ਸਭ ਕੁਝ ਪੂਰਾ ਘਟ ਵੱਲ ਕਿਛਦਾ ਹੈ ਨਾਨਕ ਗੁਰਮਖੈਸਾ ਜਾਲੇ ਪੂਰੇ ਬਹਾਂਸ ਬਾਈ ਜੇ ਸਿੱਖ ਨੂੰ ਕਿਤੇ ਭਲੇਖਾ ਪਵੇ ਮੈਂ ਆਹ ਗੱਲ ਤੇ ਆ ਜਾ ਸਹੀ ਆ ਗੁਰੂ ਸਾਹਿਬ ਨੂੰ ਪੁੱਛ ਲੋ ਗੁਰੂ ਸਾਹਿਬ ਜੀ ਜੇ ਆਗਿਆ ਕਰਦੇ ਉਹ ਕੰਮ ਕਰੋ ਜਿਹੜੇ ਗੁਰੂ ਸਾਹਿਬ ਆਗਿਆ ਨਹੀਂ ਕਰਦੇ ਉਹ ਨਾ ਕਰੋ ਗੁਰੂ ਸਾਹਿਬ ਸਭ ਤੋਂ ਵੱਡੇ ਆ ਇਤਿਹਾਸ ਨੰਬਰ ਦੋ ਤੇ ਕੌਮ ਦੀ ਜਨ ਜਾਨ ਦਾ ਇਤਿਹਾਸ ਸਾਡਾ ਵਿਰਸਾ ਆ ਪਰ ਉਹ ਸਾਡਾ ਗੁਰੂ ਨੇ ਜੇ ਇਤਿਹਾਸ 'ਚ ਕੁਝ ਹੋਰ ਲਿਖਿਆ ਆ ਗੁਰੂ ਸਾਹਿਬ ਖਾਲੂ ਆਗਿਆ ਨਹੀਂ ਦਿੰਦੇ ਤਾਂ ਅਸੀਂ ਗੁਰੂ ਸਾਹਿਬ ਦੀ ਆਗਿਆ ਬਨਣ ਲਈ ਕਿ ਇਤਿਹਾਸ ਦੀ ਆਗਿਆ ਬਨਣ ਲਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇੱਕ ਵਾਰ ਫਿਰ ਬਾਬਾ ਜੀ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਸਮੇਂ ਚੋਂ ਸਮਾਂ ਕੱਢ ਕੇ ਬਹੁਤ ਹੀ ਵੱਡਮੁੱਲੇ ਵਿਚਾਰਾਂ ਨਾਲ ਸੰਗਤਾਂ ਨੂੰ ਨਿਹਾਲ ਕੀਤਾ ਹੈ ਉਮੀਦ ਕਰਦੇ ਹਾਂ ਇਸੇ ਤਰ੍ਹਾਂ ਮਹਾਰਾਜ ਕਿਰਪਾ ਕਰਨ ਬਾਬਾ ਜੀ ਪੰਥ ਦੀ ਸੇਵਾ ਜਿਸ ਤਰ੍ਹਾਂ ਕਰਦੇ ਆ ਰਹੇ ਹਨ ਮਹਾਰਾਜ ਇਹਨਾਂ ਤੋਂ ਹੋਰ ਵੀ ਸੇਵਾ ਲੈਂਦੇ ਰਹਿਣ ਤੇ ਸਾਰੀਆਂ ਹੀ ਸੰਗਤਾਂ ਨੂੰ ਇਹ ਆਪਣੇ ਵੱਡਮੁੱਲੇ ਬਚਨਾਂ ਨਾਲ ਨਿਹਾਲ ਕਰਦੇ ਰਹਿਣ ਆਓ ਫਤਿਹ ਬੁਲਾਈਏ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ